ਇਹ ਸੱਥ ਅੱਜ ਹੋਰ ਵੀ ਸਪੈਸ਼ਲ ਹੈ ਕਿਉਂਕਿ Valentine Day Special Sath ਹੈ ਇਹ। ਚਿੱਠੀਆਂ ਤੋਂ ਲੈ ਕੇ ਹੁਣ ਮੋਬਾਈਲਾਂ ਤੱਕ ਦੀ ਆਸ਼ਕੀ ਬਾਰੇ ਗੱਲਾਂ ਬਾਤਾਂ ਕਰਦੇ ਆ।
ਚਿੱਠੀ ਲਿਖਣੀ, ਫਿਰ ਉਡੀਕਦੇ ਰਹਿਣਾ ਮਹੀਨੇ ਪੰਦਰਾਂ ਦਿਨ ਇੱਧਰੋਂ।
ਚਿੱਠੀ ਪਾਈ ਹੈ ਕਦੇ?
ਬਹੁਤ ਜੀ।
ਕੀ ਕੋਈ ਪਿਆਰ ਵਾਲੀ ਆਈ ਹੈ?
ਨਾ ਜੀ, ਪਹਿਲੀ ਵਾਰ ਤਾਂ ਜੀ ਬੰਦਾ ਥੋੜਾ ਨਰਵਸ ਹੀ ਹੁੰਦਾ।
ਉਹ ਉਹ ਮੈਡਮ ਕਹਿੰਦੀ ਲਿਖ ਪਤੰਦਰ ਦੀ।
ਚਿੱਠੀ ਸਾਂਭ ਕੇ ਰੱਖ ਲੈਂਦੇ, ਫਿਰ ਪੜ੍ਹ ਲੈਂਦੇ ਸੀ ਪੰਦਰਾਂ ਵੀਹ ਦਿਨ ਬਾਅਦ।
ਕੋਈ ਗੱਲ ਦੱਸ।
ਦਾਰੂ ਦੂਰੂ ਪੀਣੀ, ਬਸ ਪੁੱਠੇ ਕੰਮ ਹੀ ਕਰਨੇ ਨੇ ਕੋਈ।
ਇਹ ਇੱਕ ਦੋ ਨਿਸ਼ਾਨ ਵੀ ਹੋਣਗੇ ਜੀ ਇਹਦੇ ਕੁੱਟ ਦੇ।
ਬਈ ਤੂੰ ਦੱਸ, ਤੂੰ ਦੱਸ।
ਮੈਂ ਕੀ ਦੱਸਾਂ ਵੀਰੇ।
ਟਰੱਕ ਵਾਲੇ ਵੀਰਾਂ ਦੀਆਂ ਅੱਖਾਂ ਲਾਲ ਕਾਹਤੋਂ ਹੁੰਦੀ ਨੇ?
ਸ਼ਾਮ ਨੂੰ ਸੁਣਾ ਦਿਆਂਗੇ ਜੀ।
ਸ਼ਾਮ ਨੂੰ ਨਾ ਦੋ ਪੈਗ ਲਾ ਕੇ ਤੇ ਭੰਗੜਾ ਵੀ ਪੈਂਦਾ ਵਾ ਘਰੇ।
ਤੂੰ ਠੇਕਾ ਜਾਂ ਪੀਤੀ ਨਹੀਂ ਹੈ ਹੁਣ ਤੱਕ।
ਬੋਲੀ ਸੁਣਾਓ।
ਨਹੀਂ ਬੋਲੀ ਇੱਥੇ ਸੁਣਾਉਣ ਵਾਲੀ।
ਮਾਈਕ ਦੇ ਸਾਹਮਣੇ ਆ ਕੇ ਤਾਂ ਜੀ ਸਾਰੇ ਹੀ ਸੰਗ ਜਾਂਦੇ ਆ, ਪਿੱਛੇ ਤਾਂ ਰੈਕੀ ਬੋਲ ਪੈਂਦਾ।
ਇਹ ਰੋਜ਼ ਪ੍ਰਪੋਜ਼ ਵਾਲੇ ਹੁੰਦੇ ਚੋਂਚਲੇ, ਜਿਹਨੇ ਨਿਭਾਉਣੀ ਹੁੰਦੀ ਉਹਦੇ ਲਈ ਹਰ ਦਿਨ ਖਾਸ ਹੁੰਦਾ ਏ। ਜੇ ਦਿਲ 'ਚ ਹੋਣ ਸੱਚੀਆਂ ਪ੍ਰੀਤਾਂ ਤਾਂ ਦੂਰ ਰਹਿ ਕੇ ਵੀ ਬੰਦਾ ਪਾਸ ਹੁੰਦਾ ਏ। ਵਿਸ਼ਵਾਸ ਸਿਰ ਤੇ ਹੀ ਨਿਭਦੇ ਨੇ ਰਿਸ਼ਤੇ, ਹਾਕਮਾਂ ਯਕੀਨ ਬਿਨਾਂ ਰਿਸ਼ਤਾ ਰਾਖ ਹੁੰਦਾ ਏ, ਯਕੀਨ ਬਿਨਾਂ ਰਿਸ਼ਤਾ ਰਾਖ ਹੁੰਦਾ ਏ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC News, ਤੁਹਾਡਾ ਮਨਪਸੰਦ ਸ਼ੋਅ Sath ਲੈ ਕੇ ਹਾਜ਼ਰ ਹਾਂ। ਅੱਜ ਦੀ Sath ਪਿੰਡ Tungaheri ਵਿਖੇ, Raikot ਰੋਡ ਤੇ ਪਿੰਡ ਆ। ਇਹ Sath ਅੱਜ ਹੋਰ ਵੀ ਸਪੈਸ਼ਲ ਆ ਕਿਉਂਕਿ Valentine Day Special Sath ਆ ਇਹ। ਇੱਥੇ ਬਾਬਿਆਂ ਨਾਲ ਗੱਲਾਂ ਬਾਤਾਂ ਕਰਦੇ ਆ, ਚਿੱਠੀਆਂ ਤੋਂ ਲੈ ਕੇ ਹੁਣ ਮੋਬਾਈਲਾਂ ਤੱਕ ਦੀ ਆਸ਼ਕੀ ਬਾਰੇ ਗੱਲਾਂ ਬਾਤਾਂ ਕਰਦੇ ਆ। ਆਓ ਚੱਲੀਏ ਬਾਬੇ ਨਾਲ ਗੱਲਾਂ ਬਾਤਾਂ ਕਰੀਏ, ਆਓ ਚੱਲੀਏ। ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਾਕਮ ਜੀ, ਤੁਹਾਡਾ ਤੇ ਤੁਹਾਡੀ ਟੀਮ ਦਾ ਮੇਰੇ ਪਿੰਡ Tungaheri ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ। ਮੈਂ ਤੁਹਾਨੂੰ ਜੀ ਆਇਆਂ ਆਖਦਾ ਵਾਂ ਤੇ ਮੈਂ ਪਿੰਡ ਦਾ ਸਰਪੰਚ ਹਾਂ ਜੀ Tungaheri ਦਾ, ਤੇ ਮੈਨੂੰ ਮੇਰੇ ਸਹਿਯੋਗ ਨਾਲ, ਆਪਣੇ ਪਿੰਡ ਦੇ ਸਹਿਯੋਗ ਨਾਲ ਬੜੇ ਚਾਵਾਂ ਨਾਲ ਚੁਣਿਆ ਜੀ ਇਹਨਾਂ ਨੇ, ਤੇ ਤੁਹਾਡਾ ਜੀ ਆਇਆਂ ਨੂੰ ਜੀ।
ਬਈ ਪਹਿਲਾਂ ਦਾ ਪਿੰਡ ਤੇ ਹੁਣ ਤੁਸੀਂ ਪਿੰਡ ਦੇ ਵਿੱਚ ਕੀ ਬਦਲਾਅ ਕਰਨੇ, ਇਹਦੇ ਬਾਰੇ ਥੋੜਾ ਦੱਸ ਦਿਓ।
ਪਿੰਡ ਦੇ ਵਿੱਚ ਜੀ ਬਹੁਤ ਕੰਮ ਹੋਏ ਨੇ ਸਾਡੇ ਪਹਿਲਾਂ ਵੀ, ਤੇ ਹੁਣ ਅਸੀਂ ਨਵਾਂ ਜਿਵੇਂ ਪਿੰਡ ਦੇ ਵਿੱਚ ਇੱਕ ਸਾਡਾ ਪਾਰਕ ਦਾ ਕੰਮ ਚੱਲ ਰਿਹਾ, ਤੇ ਪੰਜਾਬ ਸਰਕਾਰ ਵੱਲੋਂ ਇੱਕ ਸਾਡੇ ਸੂਆ ਚੱਲ ਰਿਹਾ ਜੀ, ਜਿਹੜਾ ਕਿ ਬਹੁਤ ਆਜ਼ਾਦੀ ਤੋਂ ਪਹਿਲਾਂ ਦਾ ਵਾ, ਜਿਹੜਾ ਬਣਿਆ ਨਹੀਂ ਸੀਗਾ, ਤੇ ਹੁਣ ਸਰਕਾਰ ਨੇ ਜਿਹੜਾ ਇਹ ਉਪਰਾਲਾ ਕੀਤਾ, ਅਸੀਂ ਸਰਕਾਰ ਦੇ ਬੜੇ ਧੰਨਵਾਦੀ ਹਾਂ। ਤੇ ਉਹਨਾਂ ਨੇ ਸੂਏ ਦਾ ਕੰਮ ਆ, ਤੇ ਜਿੱਥੇ ਸਾਡੇ ਇਹਦੇ ਨਾਲ ਕਿਸਾਨਾਂ ਨੂੰ ਸਪਲਾਈ, ਮਤਲਬ ਪਾਣੀ ਦੀ ਸਪਲਾਈ ਮਿਲੂਗੀ, ਤੇ ਬੜਾ ਸਰਕਾਰ ਦਾ ਧੰਨਵਾਦ ਹੈ ਜੀ। ਤੇ ਹੋਰ ਵੀ ਪ੍ਰੋਜੈਕਟ ਨੇ ਜਿਹੜੇ ਪਿੰਡ ਦੇ ਵਿੱਚ ਵਿਕਾਸ ਦੇ ਚੱਲ ਰਹੇ ਨੇ। ਹਾਂਜੀ।
ਬਈ ਪਿੰਡ ਦੀ ਕੋਈ ਯਾਦ ਦੱਸੋ ਛੋਟੇ ਹੁੰਦਿਆਂ ਦੀ, ਸਾਡੇ ਦਰਸ਼ਕਾਂ ਨਾਲ ਜੋ ਸਾਂਝੀ ਕਰਨ ਵਾਲੀ ਹੋਵੇ।
ਪਿੰਡ ਵਿੱਚ ਤਾਂ ਜੀ ਦੇਖੋ ਸਾਡਾ ਬਚਪਨ ਹੀ ਇੱਥੇ ਬੀਤਿਆ, ਜੰਮੇ ਅਸੀਂ ਇੱਥੇ ਆ ਤੇ ਪਲੇ ਆ ਜੀ ਅਸੀਂ।
ਬਚਪਨ ਦੀ ਕੋਈ ਯਾਦ ਸਾਂਝੀ ਕਰਨ ਵਾਲੀ ਹੋਵੇ, ਕੋਈ ਯਾਦ ਹੁੰਦੀ ਹੈ ਪਿੰਡ ਦੀ?
ਬੜੀਆਂ ਯਾਦਾਂ ਨੇ ਜੀ ਬਚਪਨ ਦੀਆਂ ਤਾਂ।
ਇੱਕ ਯਾਦ ਸਾਨੂੰ ਵੀ ਦੱਸੋ ਕੋਈ।
ਬਚਪਨ ਦੇਖੋ ਜੀ, ਇੱਥੇ ਹੀ ਅਸੀਂ ਆਹ ਦੇਖੋ ਪਿੱਪਲਾਂ ਬਰੋਟਿਆਂ 'ਤੇ ਖੇਡਦੇ ਰਹੇ ਹਾਂ। ਹੁਣ ਸਾਡੇ ਕੁਛ ਵੀਰ ਨੇ ਮੇਰੇ ਨਾਲ ਦੇ ਜਿਹੜੇ ਸਾਥੀ ਨੇਗੇ, ਉਹ ਵਿਦੇਸ਼ਾਂ 'ਚ ਚਲੇ ਗਏ ਨੇਗੇ ਅਤੇ ਇਹਨਾਂ ਹੀ ਪਿੱਪਲਾਂ 'ਤੇ ਦੇਖੋ ਅਸੀਂ ਖੇਡਦੇ ਰਹੇ ਹਾਂ ਜੀ, ਇੱਥੇ ਹੀ ਅਸੀਂ ਜੰਮੇ ਪਲੇ ਹਾਂ।
ਜੀ ਠੀਕ ਹੈ ਜੀ। ਜੀ ਜੀ ਜੀ। ਕਿਹੜੀ ਕਿਹੜੀ ਖੇਡ ਖੇਡਦੇ ਹੁੰਦੇ ਸੀ ਬਾਈ ਪਹਿਲਾਂ?
ਅਸੀਂ ਬਸ ਆਹ ਦੇਖੋ ਜਿਵੇਂ ਪੁਰਾਣੀਆਂ ਖੇਡਾਂ, ਕਿਤੇ ਆਪਣੇ ਬਰੋਟਿਆਂ 'ਤੇ ਚੜ੍ਹ ਜਾਂਦੇ ਸੀ ਜਾਂ ਕੋਈ ਬਾਂਦਰ ਕੀਲਾ ਜਾਂ ਗੁੱਲੀ ਡੰਡਾ, ਇਹੋ ਜਿਹੀਆਂ ਖੇਡਾਂ ਖੇਡਦੇ ਸੀਗੇ, ਡੰਡਾ ਡੁੱਕ ਵਗੈਰਾ, ਇਹੋ ਜਿਹੀਆਂ ਖੇਡਾਂ ਹੀ ਸੀਗੀਆਂ ਜੀ।
ਜੀ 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 ਜੀ
ਹੁਣ ਤਾਂ ਚਲੋ ਕ੍ਰਿਕਟ ਵੀ ਸੀਗੇ ਵੈਸੇ, ਅਤੇ ਜਾਣੀ ਪੁਰਾਣੇ ਤਾਂ ਇਹੀ ਖੇਡਾਂ ਸੀਗੀਆਂ ਜੀ।
ਜੀ। ਪੁਰਾਣੇ ਜੀ।
ਹਾਂਜੀ ਹਾਂਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਮੇਰਾ ਨਾਮ ਸੁਖਦੇਵ ਸਿੰਘ ਹੈ।
ਬਾਈ ਤੁਸੀਂ ਕੀ ਕਰਦੇ ਜੀ?
ਅਸੀਂ ਤਕਰੀਬਨ ਪੜ੍ਹਾਈ ਤੋਂ ਬਾਅਦ ਫਿਰ ਬਾਹਰ ਹੀ ਚਲੇ ਗਏ ਸੀ ਫੋਰਨ 'ਚ।
ਠੀਕ ਹੈ ਜੀ।
ਹਾਂਜੀ, ਅਸੀਂ ਬਹਿਰੀਨ 'ਚ ਗਏ ਸੀ।
ਕਿਹੜੀ ਕੰਟਰੀ 'ਚ ਗਏ ਸੀ ਬਾਈ? ਠੀਕ ਹੈ ਜੀ।
ਹਾਂਜੀ।
ਫਿਰ ਉਹ ਬਾਈ ਬਹਿਰੀਨ 'ਚ ਜਾ ਕੇ ਇੱਧਰ ਪੰਜਾਬ ਕਿੰਨਾ ਕੁ ਮਿਸ ਕੀਤਾ ਤੁਸੀਂ?
ਪੰਜਾਬ ਤਾਂ ਆਪਦਾ ਘਰ ਤਾਂ ਆਪਦਾ ਹੀ ਹੁੰਦਾ ਜੀ, ਬਹੁਤ ਮਿਸ ਕੀਤਾ।
ਜੀ।
ਹਾਂਜੀ।
ਜਦੋਂ ਬਾਈ ਫਿਰ ਪੰਜਾਬ ਦੇ ਪਿੰਡ ਦੀ ਯਾਦ ਆਉਂਦੀ ਸੀ ਉਦੋਂ ਫਿਰ ਕੀ ਕਰਦੇ ਹੁੰਦੇ ਸੀ?
ਹੁਣ ਤਾਂ ਚਲੋ ਵੀਡੀਓ ਕਾਲ ਹੋ ਜਾਂਦੀ ਹੈ ਜੀ, ਪਹਿਲਾਂ ਤਾਂ ਨਹੀਂ ਸੀ ਹੁੰਦੇ ਪਹਿਲਾਂ।
ਹਾਂਜੀ, ਪਹਿਲਾਂ ਉਹ ਕਿਉਂਕਿ ਪਹਿਲਾਂ ਤਾਂ ਵੀਡੀਓ ਕਾਲ ਹੁੰਦੀ ਨਹੀਂ ਸੀ, ਪਹਿਲਾਂ ਚਿੱਠੀਆਂ ਵਾਲਾ ਕੰਮ ਹੁੰਦਾ ਸੀਗਾ, ਮੋਬਾਇਲ ਤਾਂ ਬਾਅਦ 'ਚੋਂ ਆਏ ਨੇ।
ਹਾਂਜੀ, ਪਹਿਲਾਂ ਚਿੱਠੀਆਂ ਵਾਲਾ ਕੰਮ ਹੁੰਦਾ ਸੀ।
ਉਦੋਂ ਫਿਰ ਜਦੋਂ ਯਾਦ ਆਉਂਦੀ ਸੀ ਪਿੰਡ ਦੀ ਉਦੋਂ ਤੁਸੀਂ ਕੀ ਕਰਦੇ ਹੁੰਦੇ?
ਹਾਂਜੀ ਹਾਂਜੀ।
ਹੁਣ ਤਾਂ ਚਲੋ ਵੀਡੀਓ ਕਾਲ ਲਾ ਲਈਦੀ ਆਪਾਂ ਕਿਸੇ ਨੂੰ।
ਹਾਂਜੀ, ਫਿਰ ਚਿੱਠੀ ਲਿਖਣੀ, ਫਿਰ ਉਡੀਕਦੇ ਰਹਿਣਾ ਮਹੀਨੇ ਪੰਦਰਾਂ ਦਿਨੀ ਇੱਧਰੋਂ ਲੈਟਰ ਜਾਣਾ ਵਾਪਸ, ਫਿਰ ਉਹ ਪੜ੍ਹਨੀ, ਫਿਰ ਰਾਜੀ ਖੁਸ਼ੀ, ਫਿਰ ਪਤਾ ਲੱਗਣਾ ਸਾਰਾ ਕੁਛ, ਬਹੁਤ ਖੁਸ਼ੀ ਹੋਣੀ।
ਜੀ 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 ਜੀ।
ਹਾਂਜੀ
ਬਾਈ ਇੱਧਰ ਜਿਵੇਂ ਆਪਾਂ ਦਾ ਨਾ ਉਰੇ ਪੰਜਾਬੀ ਆਪਣੀ ਵਧੀਆ ਚੱਲਦੀ ਆ, ਮਲਵਈਆਂ ਦੀ ਪੰਜਾਬੀ ਹੁੰਦੀ ਹੈ, ਬਾਈ ਕਹਿ ਕੇ ਗੱਲਬਾਤ ਕਰਨੀ।
ਹਾਂਜੀ ਹਾਂਜੀ।
ਜਦੋਂ ਬਾਹਰ ਜਾ ਕੇ ਤੁਹਾਨੂੰ ਇਹ ਕਿੱਦਾਂ ਦੀ ਆਪਣੀ ਬੋਲੀ ਤੋਂ ਬਾਅਦ ਜਦੋਂ ਵੱਖਰੀ ਬੋਲੀ ਦੇ ਨਾਲ ਗੱਲਬਾਤ ਕਰਨੀ ਪਈ, ਕਿੰਨਾ ਕੁ ਔਖਾ ਲੱਗਿਆ, ਕਿਵੇਂ ਆਪਣੇ ਆਪ ਨੂੰ ਢਾਲਿਆ ਉਸ ਬੋਲੀ ਦੇ ਵਿੱਚ?
ਉੱਥੇ ਦੇਖੋ ਜੀ, ਜਿਵੇਂ ਹੌਲੀ ਹੌਲੀ ਆਪਾਂ ਸਿੱਖ ਜਾਂਦੇ ਹਾਂ, ਆਪਣੇ ਯੂਪੀ ਦੇ ਆਉਂਦੇ ਪ੍ਰਵਾਸੀ ਇੱਧਰ ਆਉਂਦੇ ਆ, ਪੰਜਾਬੀ ਸਿੱਖ ਜਾਂਦੇ ਆ, ਫਿਰ ਅਸੀਂ ਵੀ ਇਸ ਤਰ੍ਹਾਂ ਗੱਲਾਂ ਬਾਤਾਂ ਕਰਦੇ ਕਰਦੇ ਉੱਧਰਲੀ ਭਾਸ਼ਾ ਅਰਬੀ ਭਾਸ਼ਾ ਸਿੱਖ ਲਈ।
ਜੀ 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 ਜੀ। ਅਰਬੀ ਭਾਸ਼ਾ 'ਚ ਕੋਈ ਦੋ ਚਾਰ ਲਾਈਨਾਂ ਬੋਲ ਕੇ ਸਿਖਾ ਦਿਓ ਸਾਨੂੰ।
ਬਸ ਆਹੀ ਹੈ ਜੇ ਆਪਾਂ ਕਿਸੇ ਨੂੰ ਪੁੱਛਦੇ ਹਾਂ ਪੁੱਛਦੇ ਹਾਂ ਵੀ ਕੀ ਹਾਲ ਆ ਹੈ ਜੀ, ਹੈਲੋ ਸਲੋਨਿਕ ਜੇਨ ਤਮਾਮ, ਬਸ ਇੱਦਾਂ ਹੀ।
ਜਿਵੇਂ ਚਲੋ ਮੰਨ ਲਓ ਤੁਸੀਂ ਬਾਈ ਨੂੰ ਹਾਂ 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 ਕੀ ਹਾਲ ਚਾਲ ਹੈ ਕਿਵੇਂ ਬੋਲ, ਕੋਈ ਵੱਡੀ ਸਾਰੀ ਲਾਈਨ, ਇਹ ਤਾਂ ਸਾਨੂੰ ਸਮਝ ਹੀ ਲੱਗਣੀ ਵੀ ਇਹ ਕੀ ਬੋਲਤਾ।
ਹਾਂਜੀ, ਇਹ ਭਾਸ਼ਾ ਹੀ ਇੱਦਾਂ ਦੀ ਹੈ ਜੀ।
ਕੋਈ ਵੱਡੀ ਸਾਰੀ ਲਾਈਨ ਬੋਲ ਕੇ ਦੱਸੋ ਵੀ ਹਾਂ। ਹਾਂਜੀ ਹਾਂਜੀ, ਕੋਈ ਵੱਡੀ ਸਾਰੀ ਲਾਈਨ ਸਾਨੂੰ ਬੋਲ ਕੇ ਸੁਣਾਓ ਵੀ ਹਾਂ ਇਹ ਚੀਜ਼ ਬੋਲੀ ਆ ਉਹਦੇ ਵਿੱਚ ਅਰਬੀ ਭਾਸ਼ਾ 'ਚ।
ਹਾਂਜੀ। ਹੁਣ ਜਿਵੇਂ ਆਪਾਂ ਪੁੱਛਦੇ ਹਾਂ ਵੀ ਕੰਮ ਕਰਦੇ ਹਾਂ, ਪੁੱਛਦੇ ਹਾਂ ਵੀ ਕੱਲ੍ਹ ਨੂੰ ਤੁਸੀਂ ਆਓਗੇ ਜਾਂ ਕਿਵੇਂ ਆ ਜਾਂ ਕਦੋਂ ਆਓਗੇ, ਐਂ ਪੁ ਪੁੱਛਦੇ ਆ ਉਹ, ਮਤਲਬ ਮਿ ਮਿੱਤੇ ਜੀ ਚਾਚਾ ਜੀ, ਜਿਵੇਂ ਆਪਾਂ ਕਹਿੰਦੇ ਕਿੰਨੇ ਵਜੇ ਆਵੇਂਗਾ, ਇਸ ਤਰ੍ਹਾਂ ਜੀ।
ਜੀ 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 ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਮੇਰਾ ਨਾਂ ਜੀ ਦਰਸ਼ਨ ਸਿੰਘ।
ਤੁਸੀਂ ਬਾਈ ਜੀ ਕੀ ਕਰਦੇ?
ਮੈਂ ਜੀ ਮਕੈਨਿਕੀ ਦਾ ਕੰਮ ਕਰਦਾ।
ਠੀਕ ਹੈ ਜੀ।
ਹਾਂਜੀ, ਇੰਜਣਾਂ ਦਾ, ਟਰੈਕਟਰ ਟਰੂਕਟਰਾਂ ਦਾ ਅਤੇ ਨਾਲ ਗੁਰੂ ਘਰ ਵੀ ਰੌਲਾਂ ਦਾ ਵੀ ਕਰ ਦਿੰਦੇ ਹਾਂ, ਲਾ ਲੈਂਦੇ ਹਾਂ ਗ੍ਰੰਥ ਸਾਹਿਬ 'ਤੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਅਤੇ
ਬਾਈ ਜਦੋਂ ਤੁਸੀਂ ਕੰਮ ਸਿੱਖਿਆ ਫਿਰ ਉਹ ਉਦੋਂ ਤਾਂ ਕਹਿੰਦੇ ਉਸਤਾਦ ਬੜਾ ਡੰਡੇ ਦੇ ਜ਼ੋਰ ਦੇ ਉੱਤੇ ਕੰਮ ਸਿਖਾਉਂਦੇ ਹੁੰਦੇ ਸੀਗੇ, ਵੀ ਗਾਲਾਂ ਗੂਲਾਂ ਕਈ ਮਾਰਦੇ ਵੀ ਹੁੰਦੇ ਸੀ ਉਸਤਾਦ।
ਹਾਂਜੀ ਜੀ।
ਤੁਸੀਂ ਕੰਮ ਕਿਵੇਂ ਕਿਵੇਂ ਸਿੱਖਿਆ ਫਿਰ ਉਹਨਾਂ ਕੋਲੋਂ?
ਅਸੀਂ ਤਾਂ ਇਹਨਾਂ ਤੋਂ ਅੱਖਾਂ ਦੀ ਘੂਰ ਹੀ ਬਸ ਮੰਨਦੇ ਹੁੰਦੇ ਸੀ।
ਕਿਵੇਂ ਜੀ ਕਿਵੇਂ?
ਇਹ ਇੱਕ ਦੋ ਨਿਸ਼ਾਨ ਵੀ ਹੋਣਗੇ ਜੀ ਇਹਦੇ ਕੁੱਟ ਦੇ।
ਅੱਛਾ ਜੀ।
ਹਾਂਜੀ, ਇਹੋ ਜਿਹੀ ਗੱਲ ਨਹੀਂ ਹੈਗੀ।
ਯਾਨੀ ਤੁਹਾਡੇ ਕੋਲ ਸਿੱਖੇ ਨੇ?
ਹਾਂਜੀ ਹਾਂ, ਮੇਰੇ ਕੋਲ ਕੰਮ ਸਿੱਖਿਆ ਜੀ ਇਹ, ਅਤੇ ਵਾਹਵਾ ਤਕਰੀਬਨ ਪੰਜੀ ਸੱਤੀ ਦਿਨ ਤਾਂ ਲੱਗ ਹੀ ਜਾਂਦੇ ਸੀਗੇ ਜੀ, ਕਿਉਂਕਿ ਅਬ ਘਰ ਦਾ ਪਿੰਡ ਦਾ ਮੁੰਡਾ ਸੀਗਾ ਅਤੇ ਫਿਰ ਉਹ ਜ਼ਿੰਮੇਵਾਰੀ ਬਣ ਜਾਂਦੀ ਆ ਵੀ ਇਹਨੂੰ ਕੋਈ ਵਧੀਆ ਲਾਈਨ ਆ ਜਿਹੜੀ ਇਹ ਮਕੈਨੀਕਲ ਦੀ, ਵੀ ਉਹਦੇ 'ਤੇ ਇਹ ਵਧੀਆ ਕੰਮ ਕਰੇ।
ਠੀਕ ਹੈ। ਅੱਛਾ ਜੀ। ਜੀ ਜੀ ਜੀ
ਅਤੇ ਮੈਂ ਸੁਭਾਅ, ਹਾਂਜੀ, ਸੁਭਾਅ ਬੜਾ ਨਰਮ ਆ, ਕਦੇ ਐ ਨਹੀਂ ਹੈਗਾ ਵੀ ਚਾਚਾ ਜੀ ਤੋਂ ਬਿਨਾਂ ਇਹਨੇ ਮਤਲਬ ਕਦੇ ਕਿਹਾ ਵੀ ਮੈਨੂੰ ਕਿਉਂ ਕੁੱਟਿਆ ਜਾਂ ਦੂਜੇ ਦਿਨ ਆਇਆ ਨਹੀਂ, ਹੈ ਨਾ।
ਤੁਸੀਂ ਦੱਸੋ ਫਿਰ ਸਭ ਤੋਂ। ਜੀ ਜੀ।
ਇਹਨੇ ਗੇਅਰ ਦੀ ਗਰਾਰੀ ਪੁੱਠੀ ਪੁੱਠੀ ਕਰਕੇ ਪਾਤੀ ਸੀ ਉੱਥੇ। ਫਿਰ ਮੈਂ ਕਿਹਾ ਵੀ ਇਹ ਕਿਵੇਂ ਪਈ ਹੈ।
ਹਾਂਜੀ।
ਅਤੇ ਇਹ ਇਹ ਹੁਣ ਤਾਂ ਮੇਰੇ ਸਾਹਮਣੇ ਜਮਾਂ ਬੋਲਦਾ ਨਹੀਂ ਹੁੰਦਾ ਸੀ ਇਹ, ਬਹੁਤ ਸ਼ਰਮੀਲਾ ਵੀ ਸੀਗਾ।
ਹਾਂਜੀ ਜੀ ਜੀ।
ਹੁਣ ਤਾਂ ਚਲੋ ਉਹਦੇ 'ਤੇ ਫਿਰ ਮੈਂ ਕਿਹਾ ਵੀ ਨਾਲੇ ਦੱਸਿਆ ਅਤੇ ਨਾਲੇ ਥੋੜ੍ਹਾ ਜਿਹਾ ਫਿਰ ਹੱਥ ਹੌਲਾ ਵੀ ਕਰਿਆ।
ਹੱਥ ਹੌਲਾ ਕੀਤਾ।
ਹਾਂ, ਹਾਂਜੀ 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 ਹਾਂਜੀ।
ਠੀਕ।
ਹੁਣ ਤਾਂ ਬਸ ਸਿਆਣੇ ਹੋ, ਹੁਣ ਸਾਨੂੰ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਹੈ ਇਹਨਾਂ ਦੀ, ਹੈ ਜੀ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਹਾਂਜੀ, ਬਾਕੀ ਸਰਪੰਚ ਸਾਹਿਬ ਨੇ ਸਾਡੇ ਜੀ, ਇਹ ਬੜੇ ਅਸੀਂ ਬੜੇ ਚਾਵਾਂ ਨਾਲ ਇਹਨੂੰ ਅਸੀਂ ਸਰਪੰਚ ਨੂੰ ਪਿੰਡ Tungaheri ਦਾ ਬਣਾਇਆ ਅਤੇ ਇੱਦੂ ਗਾਹਾਂ ਇਹ ਜਿਹੜੀ ਮਰਜ਼ੀ ਪਾਰਟੀ ਨਾਲ ਕੰਮ ਕਰੇ, ਅਸੀਂ ਸਰਪੰਚ ਨੂੰ Tungaheri ਦਾ ਬਣਾਇਆ ਹੈ ਜੀ।
ਠੀਕ ਹੈ ਜੀ। ਹਾਂਜੀ। ਹਾਂਜੀ। ਬਹੁਤ ਠੀਕ ਹੈ, ਉਹ ਪਾਰਟੀ ਤਾਂ ਚਲੋ ਚੱਲਦੇ ਰਹਿੰਦੇ ਆ, ਪਾਰਟੀ ਪੂਰਟੀ ਤੋਂ ਉੱਤੇ ਪਿੰਡ ਦਾ ਵਿਕਾਸ ਤਾਂ ਪਾਰਟੀ ਉੱਪਰ ਵੱਧ ਹੀ ਹੁੰਦਾ ਜੀ।
ਹਾਂਜੀ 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 ਹਾਂਜੀ। ਇਹ ਕਰਕੇ ਬੜਾ, ਹਾਂਜੀ, ਹਾਂ ਹਾਂ, ਇਹ ਉਤਸ਼ਾਹ ਮੁੰਡੇ 'ਚ, ਕਿ ਜਦੋਂ ਪਹਿਲਾਂ ਮਤਲਬ ਸਰਪੰਚੀ ਤੋਂ ਪਹਿਲਾਂ ਵੀ ਪਿੰਡ ਦੇ ਕੰਮ ਕਰਦਾ ਸੀ।
ਜੀ ਜੀ। ਜੀ ਜੀ।
ਜਦੋਂ ਜਿਹੜੇ ਬੱਚੇ 'ਚ ਨਾ ਕੰਮ ਕਰਨ ਦਾ ਉਤਸ਼ਾਹ ਹੋਵੇ, ਉਹਨੂੰ ਹੀ ਲੋਕ ਚੁਣਨ, ਤਾਂ ਉਹੀ ਗੱਲ ਵਧੀਆ, ਪਾਰਟੀ ਬਾਜੀ ਤੋਂ ਉੱਪਰ ਜਿਹੜਾ।
ਜੀ। ਜੀ ਜੀ। ਬਈ ਤੁਸੀਂ ਤੋਂ ਬਾਅਦ ਫਿਰ ਮੁਰੰਮਤ ਕਿਹੜੇ ਚੇਲੇ ਦੀ ਹੁੰਦੀ ਸਭ ਤੋਂ?
ਨਹੀਂ, ਮੁਰੰਮਤ ਸਾਰਿਆਂ ਦੀ ਹੋ ਜਾਂਦੀ ਸੀ ਜਦੋਂ ਨਾ ਜਿਹੜਾ ਕੋਈ ਗਲਤੀ ਕਰਦਾ ਸੀਗਾ ਅਤੇ ਉਹ ਹੋ ਜਾਂਦੀ ਹੁੰਦੀ ਸੀ।
ਜੀ ਜੀ। ਇੱਕ ਹੁੰਦਾ ਨਾ ਸ਼ਰਾਰਤ ਵੀ ਹੁੰਦੇ ਨੇ, ਮੇਰੇ ਵਰਗਾ ਹੁੰਦਾ ਨਾ ਵਿੱਚ ਕੋਈ ਇੱਕ ਅੱਧਾ ਸ਼ਰਾਰਤ ਕਰਨ ਵਾਲਾ, ਵੀ ਚੱਲ ਕੰਮ ਵੀ ਕਰੀ ਜਾਣਾ ਨਾਲ ਸ਼ਰਾਰਤਾਂ ਹੀ ਵਾਧੂ ਕਰ ਦਿੰਦਾ ਇੱਕ।
ਨਹੀਂ ਨਹੀਂ, ਸ਼ਰਾਰਤੀ ਤਾਂ ਨਹੀਂ, ਮੈਂ ਸ਼ਰਾਰਤੀ ਨਹੀਂ ਸੀਗਾ। ਗੋਰਾ ਇਹੋ ਜਿਹਾ ਦਰਸ਼ਨ ਮੇਰੇ ਕੋਲ ਹੈ ਨਹੀਂ ਸੀ ਕੋਈ, ਹੈ ਨਾ। ਹਾਂ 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 ਹਾਂ, ਦਾਣਾ ਸੀਗਾ, ਉਹ ਨਿੱਕਾ ਜਿਹਾ ਹੁੰਦਾ ਹੀ ਆ ਗਿਆ ਮੇਰੇ ਕੋਲ ਜੀ ਉਹਦੇ। ਹਾਂ ਹਾਂ, ਉਹਦਾ ਨਾਂ ਤਾਂ ਮਨਜਿੰਦਰ ਸਿੰਘ ਆ, ਮੈਂ ਸੌਰੀ, ਉਹਨੂੰ ਦਾਣਾ ਸੀ, ਹੁਣ ਵੀ ਦਾਣਾ ਕਹਿੰਦੇ, ਹੁਣ ਤਾਂ ਉਹਦੇ ਬੱਚੇ ਵੀ ਵਿਆਹੇ ਹੋਏ ਨੇ, ਹੁਣ ਵੀ ਦਾਣਾ ਕਹਿ ਦਿੰਦੇ ਉਹਨੂੰ।
ਅੱਛਾ ਜੀ।
ਹੈ ਹੈ
ਸਰਪੰਚ ਵੀ ਰਹੇ ਨੇ, ਸਰਪੰਚ ਵੀ ਰਹੇ ਨੇ।
ਹਾਂਜੀ।
ਹਾਂ ਹਾਂ ਹਾਂ।
ਅੱਛਾ ਜੀ, ਸਰਪੰਚ ਵੀ ਰਹੇ ਤੁਸੀਂ?
ਨਹੀਂ, ਮੇਰੇ ਲਾਣੇਦਾਰ ਨਹੀਂ ਸਰਪੰਚ ਸੀ ਜੀ। ਹੁਣ ਮੈਂ ਮੈਂ ਸਰਪੰਚ ਸੀ ਉਦੋਂ, ਸਭ ਪਿੰਡਾਂ ਦਾ ਹੈਗਾ ਲੈਵਲ ਜਿਹਾ ਵੀ, ਹਾਂ, ਖੜਪੰਚ ਕਹਿੰਦੇ, ਹਾਂ ਜੀ ਹਾਂ, ਮਤਲਬ ਉਹ, ਹਾਂ ਜੀ ਹਾਂ, ਆਮ ਤਾਂ ਜਿਹੜੇ ਵੈਸੇ,
ਖੜਪੰਚ ਕਹਿ ਦਿੰਦੇ ਨੇ, ਖੜਪੰਚ ਕਹਿ। ਇਹ ਫਿਰ ਯਾਨੀ ਤੁਸੀਂ ਪਿੰਡ ਦੇ ਖੜਪੰਚ ਸੀ।
ਬਹੁਤ ਕੰਮ ਕਰਿਆ ਇਹਨਾਂ ਨੇ।
ਹਾਂ ਜੀ।
ਪਹਿਲਾਂ ਤਾਂ ਜੀ ਮੈਂ ਪਿੰਡ ਦਾ ਨੰਬਰਦਾਰ ਵੀ ਹਾਂ ਅਤੇ ਪੜ੍ਹਾਈ ਤੋਂ ਬਾਅਦ ਜੀ ਫਿਰ ਖੇਤੀ ਕੀਤੀ।
ਜੀ। ਠੀਕ ਹੈ ਜੀ।
ਉਦੋਂ ਬਾਅਦ ਪੰਦਰਾਂ ਕੁ ਸਾਲ ਟਰੱਕ ਚਲਾਇਆ, ਆਪਦੀ ਆਪਦੀਆਂ ਟਰਾਲੇ ਸੀਗੇ ਜੀ।
ਠੀਕ ਹੈ ਜੀ।
ਹਾਂਜੀ।
ਕਿਹੜੇ ਰੂਟਾਂ 'ਤੇ?
ਗੁਹਾਟੀ ਬੰਬੇ ਚੱਲਦੇ ਸੀਗੇ ਜੀ।
ਗੁਹਾਟੀ ਬੰਬੇ ਚੱਲਦੇ ਸੀ। ਪਰ ਬਾਈ ਕੋਈ ਟਰੱਕ ਵਾਲੀ ਯਾਦ ਦੱਸੋ ਸਾਨੂੰ, ਸਾਡੇ ਨਾਲ ਯਾਦ ਸਾਂਝੀ ਕਰੋ ਟਰੱਕ ਦੀ, ਕਿਉਂਕਿ ਟਰੱਕ ਵਾਲਾ ਮਹਿਕਮਾ ਬਦਨਾਮ ਬਹੁਤ ਆ।
ਹਾਂਜੀ, ਇੱਥੋਂ ਟਰੱਕਾਂ ਦੀਆਂ। ਹਾਂਜੀ ਹਾਂਜੀ।
ਸਾਨੂੰ ਕੋਈ ਨਾ ਕੋਈ ਕੋਈ ਸਾਨੂੰ ਦੱਸੋ ਵੀ ਇਹਨੂੰ ਬਦਨਾਮ ਕਿਉਂ ਕਰਦੇ?
ਟਰੱਕਾਂ ਦਾ ਤਾਂ ਐਂ ਆ ਜੀ, ਨਾ ਤਾਂ ਹੁਣ ਟਰੱਕਾਂ ਵਾਲਿਆਂ ਬਿਨਾਂ ਦੇਸ਼ ਦਾ ਚੱਲਦਾ ਨਹੀਂ, ਮੁਲਕ ਨਹੀਂ ਚੱਲਦਾ ਸਹੀ।
ਨਹੀਂ ਚੱਲਦਾ ਜੀ, ਨਹੀਂ ਚੱਲਦਾ ਜੀ, ਬਿਲਕੁਲ ਜੀ।
ਟਰੱਕਾਂ ਵਾਲਿਆਂ ਦੇ ਵਿੱਚ ਜੀ, ਵਿੱਚ ਦੇਖੋ ਵਿੱਚ ਵਿੱਚ ਬੰਦੇ ਹਰ ਮਹਿਕਮੇ ਵਿੱਚ ਚੰਗੇ ਮਾੜੇ ਆਉਂਦੇ ਆ ਜੀ, ਹੈ ਨਾ।
ਬਿਲਕੁਲ ਜੀ, ਬਿਲਕੁਲ।
ਅਤੇ ਕੁਛ ਅਨਸਰ ਹੁੰਦੇ ਆ ਨਸ਼ੇ ਨੁਸ਼ੇ ਵਾਲੇ, ਉਹ ਗਲਤ ਕਰ ਜਾਂਦੇ ਆ ਬਾਜ਼ਾਰ ਬਜ਼ੂਰ 'ਚ, ਹੈ ਨਾ ਜੀ।
ਜੀ ਜੀ। ਜੀ ਜੀ।
ਕੁਛ ਮੇਰੇ ਵਰਗੇ ਮਾਲਕ ਹੁੰਦੇ ਆ ਨਾਲ, ਉਹਨਾਂ ਨੂੰ ਵੀ ਨਾਲ ਬੁਰਾ ਭਲਾ ਕਿਹਾ ਜਾਂਦਾ ਜੀ, ਠੀਕ ਹੈ ਜੀ।
ਬਰਾਬਰ, ਬਿਲਕੁਲ ਜੀ।
ਫਿਰ ਉੱਥੇ ਸਮਝਾਉਣਾ ਪੈਂਦਾ।
ਜੀ।
ਹੁਣ ਜਿਵੇਂ ਰੋਡ 'ਤੇ ਜਾਂਦੇ ਹਾਂ ਜੀ, ਜਾਮ ਲੱਗ ਗਿਆ, ਗੱਡੀ ਖੜ੍ਹੀ ਆ, ਉਹ ਦੁਕਾਨ ਵਾਲਾ ਆ ਗਿਆ, ਉਹ ਕਿਹੜਾ ਜੀ ਟੈਕਸ ਭਰਦਾ?
ਜੀ। ਬਿਲਕੁਲ। ਜੀ।
ਅਸੀਂ ਤਾਂ ਰੋਡ ਟੈਕਸ ਭਰਦੇ ਹਾਂ, ਗੁੱਡ ਟੈਕਸ ਭਰਦੇ ਹਾਂ ਜੀ।
ਬਿਲਕੁਲ। ਜੀ ਜੀ।
ਹਰੇਕ ਸਾਲ ਪਾਸਿੰਗ ਹੁੰਦੀ ਹੈ ਜੀ ਗੱਡੀ ਦੀ।
ਜੀ ਜੀ, ਬਿਲਕੁਲ।
ਨਾ ਦੁਕਾਨ ਦੀ ਪਾਸਿੰਗ ਆ, ਨਾ ਰੋਡ ਟੈਕਸ ਆ, ਨਾ ਗੁੱਡ ਟੈਕਸ ਆ।
ਜੀ।
ਉਹਨੇ ਕਹਿਣਾ ਗੱਡੀ ਪਰੇ ਕਰ, ਉਹ ਉੱਧਰੋਂ ਆ ਗਿਆ, ਉਹਨੇ ਕਹਿਣਾ ਮਗਰ ਕਰ।
ਤੇ ਟਰੱਕ ਵਾਲੇ ਵੀਰਾਂ ਦੀਆਂ ਅੱਖਾਂ ਲਾਲ ਕਾਹਤੋਂ ਹੁੰਦੀਆਂ ਨੇ, ਇਹ ਦੱਸੋ।
ਅੱਖਾਂ ਬਾਈ ਦੇਖੋ, ਪਹਿਲੀ ਤਾਂ ਹੁਣ ਮੈਂ ਦੱਸ ਦਿੰਦਾ ਦੱਸ ਦਿੰਦਾ ਵੀ
ਇੱਕ ਨੀਂਦ ਵਾਲੀ ਗੱਲ ਹੈ ਕਿ ਸਾਨੂੰ ਉਹ ਸਾਰਿਆਂ ਨੂੰ ਪਤਾ ਵੀ ਨੀਂਦ ਕਰਕੇ ਅੱਖਾਂ ਲਾਲ ਹੁੰਦੀਆਂ।
ਪੰਦਰਾਂ ਪੰਦਰਾਂ ਸਾਲ ਬਾਈ ਜੀ ਤੁਸੀਂ ਹਰ ਰਾਤ ਲਾਉਣੀ ਆ, ਹਰੇਕ ਰਾਤ ਤੁਸੀਂ ਕਿਉਂ ਅਸੀਂ ਓਵਰਲੋਡ ਚੱਲਦੇ ਸੀ ਬਾਈ।
ਜੀ। ਜੀ।
ਦਿਨੇ ਅਸੀਂ ਚਾਰ ਵਜੇ ਸੌਂ ਜਾਂਦੇ ਸੀ, ਕਿਉਂ ਤੜਕੇ ਚਾਰ ਵਜੇ ਪੁਲਿਸ ਆ ਜਾਂਦੇ ਸੀ, ਟ੍ਰੈਫਿਕ ਵਾਲੇ ਆ ਗਏ ਜਾਂ ਕੋਈ R T O D T O ਆ ਗਿਆ, ਠੀਕ ਹੈ ਜੀ।
ਜੀ ਜੀ।
ਜਿਹੜਾ ਪੁਲਿਸ ਵਾਲਾ, ਜਿਹੜਾ ਟਰੱਕ ਵਾਲਾ ਜੀ, ਟਰੱਕ ਨੂੰ ਤਾਂ ਇੱਕ ਹੋਮਗਾਰਡੀਆ ਵੀ ਘੇਰ ਲੈਂਦਾ, ਉਹ ਕਹਿੰਦਾ ਵੀ ਐਂਟਰੀ ਦਿਓ, ਠੀਕ ਹੈ ਜੀ।
ਜੀ ਬਿਲਕੁਲ। ਜੀ ਜੀ।
ਅਤੇ ਫਿਰ ਰਾਤ ਰਾਤ ਲੁਕ ਲੁੱਕ ਕੇ ਚੱਲਣਾ ਜੀ।
ਬਿਲਕੁਲ ਜੀ।
ਜਿਵੇਂ ਰਾਤ ਨੂੰ ਸੱਤ ਵਜੇ ਤੁਰੇ, ਸਾਢੇ ਚਾਰ ਵਜੇ ਗੱਡੀਆਂ ਸਾਈਡ ਕਰ ਦੇਣੀਆਂ।
ਜੀ। ਬਈ ਫਿਰ ਗਾਣੇ ਗੁਣੇ ਕਿਹੜੇ ਚੱਲਦੇ ਨੇ ਜੀ ਟਰੱਕ 'ਚ?
ਗਾਣੇ ਜੀ ਦੀਦਾਰ ਸੰਧੂ, ਰਮਲਾ।
ਠੀਕ ਹੈ ਜੀ।
ਅਸੀਂ ਮੈਂ ਤਾਂ ਜ਼ਿਆਦਾ ਇਹੀ ਸੁਣਦਾ ਜੀ, ਮਾਨਕ ਦੀਆਂ ਕਲੀਆਂ, ਸਦੀਕ ਮੁਹੰਮਦ ਸਦੀਕ।
ਤੇ ਦੋ ਚਾਰ ਬੋਲ ਬੋਲ ਕੇ ਸੁਣਾ ਦਿਓ। ਆਏ ਨਾ ਕਿ ਵੀ ਮੈਨੂੰ ਆਉਂਦਾ ਨਹੀਂ।
ਇਹ ਤਾਂ ਸੁਣਾ ਦੇ ਹੁਣ, ਹਨਾ।
ਨਹੀਂ ਨਹੀਂ
ਹੁਣ ਬੰਦਾ ਗਾਉਂਦਾ ਤਾਂ ਹੈਗਾ ਵੀ ਟਰੱਕ ਵਾਲੇ ਦਾ ਤਕਰੀਬਨ ਗਾਉਂਦੇ ਹੀ ਨੇ।
ਨਹੀਂ,
ਹੈਨੀ
ਹੁਣ ਉਹ ਸ਼ਾਮ ਨੂੰ ਸੁਣਾ ਦਿਆਂਗੇ ਜੀ।
ਨਹੀਂ, ਕੋਈ ਨਾ, ਸਮਝ ਲਓ ਦੋ ਲੱਗੇ ਹੋਏ ਨੇ, ਸੁਣਨਾ ਹੁਣੀ ਹੁਣ ਸ਼ਾਮ ਦੇ ਟਾਈਮ ਨਹੀਂ, ਅਸੀਂ ਹੁਣੀ ਸੁਣ ਕੇ ਜਾਣਾ।
ਨਹੀਂ ਜੀ, ਉਹ ਤਾਂ ਆਮ ਗੱਲ ਆ ਜੀ, ਹੈ ਨਾ।
ਚਲੋ ਕੋਈ ਨਾ, ਕੋਈ ਸੁਣਾ ਦਿਓ, ਦੀਦਾਰ ਸੰਧੂ ਸੁਣਾ ਦਿਓ ਚਾਹੇ ਕਰਤਾਰ ਅਮਲ।
ਇਹ ਜੀ ਪਤਾ ਹਾਕਮ ਜੀ, ਪਤਾ ਕੀ ਗੱਲ ਆ, ਇਹ ਬੜੇ ਖੁਸ਼ਦਿਲ ਇਨਸਾਨ ਨੇਗੇ ਤੇ ਇਹ ਨਾ ਚਲੋ ਹੁਣ ਮੈਂ ਪਬਲਿਕਲੀ ਨਹੀਂ ਕਹਿ ਸਕਦਾ, ਕਈ ਵਾਰੀ ਦੇਖੋ ਇਹਨਾਂ ਦੀਆਂ ਨਾ, ਮੇਰਾ ਭਰਾ ਬੈਠਾ ਵਾ ਵੱਡਾ, ਉਹ ਮੈਨੂੰ ਵੀਡੀਓ ਦਿਖਾਉਂਦਾ ਹੁੰਦਾ।
ਹਾਂਜੀ ਜੀ ਜੀ ਜੀ। ਨਹੀਂ ਜੀ, ਕਹਿ ਲਓ। ਜੀ ਜੀ ਜੀ
ਇੱਕ ਨਾ ਇਹਨਾਂ ਦੇ ਬੇਟੇ ਨੇ ਦੋਨੇ, ਹੁਣ ਉਹ ਕੈਨੇਡਾ ਦੇ ਵਿੱਚ ਸੈਟਲ ਨੇਗੇ, ਫਿਰ ਉਹ ਉਹਨਾਂ ਨੂੰ ਵੀਡੀਓ ਬਣਾ ਕੇ ਪਾਉਂਦੇ ਨੇਗੇ ਵੀ ਦੇਖੋ ਵੀ ਇੰਜੋਏ ਕਰ ਰਹੇ ਨੇ।
ਜੀ ਜੀ।
ਇਹ ਕਈ ਵਾਰੀ ਫਿਰ ਸ਼ਾਮ ਨੂੰ ਨਾ ਦੋ ਪੈਗ ਲਾ ਕੇ ਤੇ ਭੰਗੜਾ ਵੀ ਪੈਂਦਾ ਵਾ ਘਰੇ।
ਚਲੋ ਭੰਗੜਾ ਭੰਗੜਾ ਵੀ ਆਪਾਂ ਪਵਾ ਲੈਂਦੇ ਹਾਂ, ਪਹਿਲਾਂ ਆਪਾਂ ਗਾਣਾ ਜ਼ਰੂਰ ਸੁਣਦੇ ਹਾਂ।
ਹਾਂਜੀ, ਨਹੀਂ ਗਾਣਾ ਸੁਣੋ ਜੀ,
ਤੁਸੀਂ ਸਰ- ਸਰਪੰਚ ਸਾਹਿਬ, ਤੁਸੀਂ ਤੁਸੀਂ ਕਹੋ ਉਹਨਾਂ ਨੂੰ।
ਸੁਣਾਓ ਜੀ ਨੰਬਰਦਾਰ ਜੀ। ਦੇਖੋ ਇਹ ਤਾਂ ਆਪਣੇ ਹੁਣ ਤੁਹਾਨੂੰ ਸੁਣਾਉਣਾ ਹੀ ਪੈਣਾ ਵਾ।
ਆਓ ਆਓ ਸਰਪੰਚ ਸਾਹਿਬ, ਤੁਸੀਂ ਵੀ ਇਹਨਾਂ ਨੂੰ ਕਹੋ। ਚਲੋ ਗਾਣਾ ਦੇਖੋ
ਹੁਣ ਨੂੰਹਾਂ ਧੀਆਂ ਵਾਲੇ ਹੋ ਗਏ ਜੀ, ਹੁਣ ਚੰਗਾ ਨਹੀਂ ਲੱਗਦਾ।
ਜੀ। ਨਹੀਂ ਹੁਣ ਉਹ ਕਹਿੰਦੇ ਵੀਡੀਓ ਤੁਸੀਂ ਪੈਗ ਲਾਉਂਦੇ ਭੰਗੜੇ ਪਾਉਂਦੇ ਵੀਡੀਓ ਜਾਂਦੀਆਂ ਨੇ।
ਨਹੀਂ ਚਲੋ ਚਲੋ
ਚਲੋ ਗਾਣਾ ਆਪਾਂ ਕਿਹੜਾ ਕੋਈ ਦੂਜਾ ਸੁਣਾ ਦਿਓ, ਜਿਹੜਾ ਮਰਜ਼ੀ ਗਾਣਾ ਸੁਣਾ ਦਿਓ, ਆਪਾਂ ਕਿਹੜਾ ਸੁਣਾਉਣਾ।
ਨਹੀਂ ਜੀ, ਕੋਈ ਨਹੀਂ, ਬਸ
ਇੱਕ ਦੋ ਚੱਲ ਬੋਲ ਬੋਲ ਕੇ ਸੁਣਾ ਦਿਓ ਕੋਈ ਵੀ।
ਜੱਟ ਜੱਟ ਵਾਲੀ ਨੂੰਹ ਨਿਕਲ ਗਈ।
ਨਹੀਂ ਚਲੋ।
ਹੁਣ ਗੱਲ ਬਣ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਕੀ ਨਾਮ ਹੈ ਜੀ?
ਦਰਸ਼ਨ ਸਿੰਘ ਜੀ।
ਤੁਸੀਂ ਬਾਈ ਜੀ ਕੀ ਕਰਦੇ ਹੋ?
ਖੇਤੀਬਾੜੀ ਕਰਦੇ ਸੀਗੇ ਜੀ, ਹੁਣ ਬੱਚੇ ਬਾਹਰ ਨੇ, ਹੁਣ ਪਿੰਡ ਇੱਥੇ ਪਾਠ ਪੂਜਾ ਕਰੀਦਾ ਵਿਹਲੇ।
ਠੀਕ ਹੈ ਜੀ।
ਹਾਂ ਜੀ ਹਾਂ। ਪਹਿਲਾਂ ਸਾਡੇ ਸਰਪੰਚ ਸਾਹਿਬ ਬਹਾਦਰ ਸਿੰਘ ਇਹਦੇ ਨਾਲ ਇੱਧਰ ਨੂੰ ਚੱਲ ਗਏ, ਕਦੇ ਇੱਧਰ ਨੂੰ ਪਿੰਡ ਦੇ ਕੰਮਾਂ ਦੇ ਵਿੱਚ।
ਜੀ ਜੀ।
ਹੁਣ ਪਿੰਡ ਹੀ ਆ ਇੱਥੇ, ਬਸ ਮਾੜਾ ਮੋਟਾ ਇੱਧਰ ਬਹਿ ਗਏ ਕਿਤੇ।
ਕੋਈ ਤੁਸੀਂ ਸੁਣਾਓ ਪਿੰਡ ਦੀ ਕੋਈ ਯਾਦ ਯੂਦ, ਪੁਰਾਣੀ ਯਾਦਾਂ। ਤੁਹਾਡਾ ਤੁਹਾਡਾ ਸਮੇਂ ਦਾ ਹਾਣਾ ਹੀ ਕੌਣ ਆ ਤੁਹਾਡੇ ਬਚਪਨ ਦਾ ਸਾਥੀ ਕਿਹੜਾ ਤੁਹਾਡਾ?
ਪੁਰਾਣੀਆਂ ਜਾਂ ਹਾਂਜੀ ਸਾਥੀ ਨੇ ਸਾਰੇ ਹੀ ਆ ਬੈਠੇ, ਬਾਕੀ ਤਾਂ ਮਰ ਗਏ।
ਠੀਕ ਹੈ ਜੀ।
ਇੱਕ ਉਹ ਉਹ ਥੋੜ੍ਹੇ ਥੋੜ੍ਹੇ ਵੱਡੇ ਨੇ ਸਾਤੋਂ, ਹਾਂ ਦੇ ਮਰ ਗਏ ਬਸ।
ਠੀਕ ਹੈ ਜੀ। ਪਰ ਜਿਵੇਂ ਅਸੀਂ ਵੀ ਮਾੜਾ ਮੋਟਾ ਨਾ, ਜਿਵੇਂ ਸਾਡੇ ਵੱਡੇ ਨੂੰ ਚਾਚੇ ਤਾਏ ਜਿਹੜੇ ਲੱਗਦੇ ਸੀ, ਉਹਨਾਂ ਨੂੰ ਮਾੜਾ ਮੋਟਾ ਹੀ ਪੰਗੇ ਪੁੰਗੇ ਲੈ ਕੇ ਨਿਕਲਦੇ ਹੁੰਦੇ ਸੀਗੇ ਹੈਂ।
ਪਹਿਲਾਂ ਤਾਂ ਐਸੀ ਗੱਲ ਜੀ, ਜਦੋਂ ਸੀਗੇ ਉਦੋਂ ਖੂਹ ਬਾਹਰ ਚੱਲਦੇ ਸੀ ਖੂਹ ਆ, ਬਾਪੂ ਉਹਨਾਂ ਦੇ ਖੂਹ 'ਤੇ ਰਹਿਣਾ, ਉੱਥੇ ਬੋਤੇ ਕੋਲੇ ਬੋਲਦਾਂ ਕੋਲੇ ਹੱਕੀ ਜਾਓ ਬੈਠੇ ਉੱਤੇ, ਕਦੇ ਚੜ੍ਹ ਕੇ ਗਰਦਨ 'ਤੇ ਹੱਕੀ ਜਦੋਂ ਬੈਠੇ ਆ ਜੀ, ਇਹੋ ਜਿਹਾ ਕੰਮ ਹੁੰਦਾ ਵੱਧ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਹਾਂਜੀ
ਪਰ ਪਾਰਸੇ 'ਚ ਪੈ ਗਈ, ਉਹ ਉਹ ਖੜਕੀ ਜਾਂਦਾ ਸੀ ਐਂ ਕਰਕੇ,
ਜਦੋਂ ਨਾ ਸਾਡੀ ਜਦੋਂ ਸਾਡੀ ਸਰਪੰਚੀ ਸੀਗੀ, ਅਸੀਂ ਤਕਰੀਬਨ ਇਕੱਠੇ ਹੀ ਰਹਿੰਦੇ ਸੀ, ਉਦੋਂ ਇਹ ਦਰਸ਼ਨ ਝੱਲੀ ਸੀ।
ਜੀ। ਠੀਕ ਹੈ ਜੀ।
ਹੁਣ ਇਹ ਗਾਤਰਾ ਅੰਮ੍ਰਿਤ ਛਕਿਆ ਹੋਇਆ ਇਹਨਾਂ ਦਾ, ਹੁਣ ਇਹ ਬਾਬਾ ਦਰਸ਼ਨ ਸਿੰਘ ਆ।
ਜੀ ਜੀ। ਜੀ।
ਹੈਂ ਜੀ, ਹਾਂ, ਇੰਨਾ ਫਰਕ ਜਾਣੀ।
ਫਰਕ ਪੈ ਗਿਆ।
ਮੈਂ ਕਹਿੰਦਾ ਇੱਕ ਦਿਨ ਇਹ ਗੁਰੂ ਮਹਾਰਾਜ ਦਾ ਦੀਵਾਨ ਸੀ, ਉੱਦਣ ਵੀ ਮੈਂ ਮਤਲਬ ਕਹਿੰਦਾ ਸੀ ਵੀ ਦਰਸ਼ਨ ਸਿੰਘ ਝੱਲੀ ਤੋਂ ਦਰਸ਼ਨ ਸਿੰਘ ਬਾਬਾ ਕਿਵੇਂ ਬਣ ਗਿਆ ਹੈ ਜੀ।
ਆ ਕਹਿ
ਠੀਕ ਹੈ ਜੀ। ਜੀ
ਇਸ ਕਰਕੇ ਇੱਕ ਇਹ ਇਹ ਵੱਡੀ ਕਿਰਪਾ ਹੈ ਇਹ ਜਿਹੜੀ ਨਾ ਚਾਹੇ ਬੰਦੇ ਮਤਲਬ ਐਬਾਂ ਤੋਂ ਜਾਂ ਹੋਰਾਂ ਤੋਂ ਮਤਲਬ ਹੋ ਜਾਂਦੇ ਨੇ ਇੱਕ ਪਾਸੇ, ਅੰਮ੍ਰਿਤ ਛਕ ਲੈਂਦੇ ਨੇ, ਬਾਣੀ ਅਤੇ ਬਾਣੇ ਦੇ ਲੜ ਲੱਗ ਜਾਂਦੇ ਨੇ, ਫਿਰ ਮਹਾਰਾਜ ਕਿਰਪਾ ਕਰ ਦਿੰਦਾ ਉਹਨਾਂ 'ਤੇ।
ਆਈ ਵੀ ਬਹੁਤ ਸੀ।
ਇਹਦੇ 'ਤੇ ਵੀ ਇਸ ਤਰ੍ਹਾਂ ਹੋਈ ਹੋਈ ਹੈ।
ਤੁਸੀਂ ਦੱਸੋ ਫਿਰ ਦਰਸ਼ਨ ਝੱਲੀ ਤੋਂ ਦਰਸ਼ਨ ਬਾਬਾ ਜੀ ਕਿਵੇਂ ਬਣੇ?
ਬਸ ਆਹੀ ਆ ਜੀ, ਆ ਧੱਕੇ ਤੋਂ ਖਾਦੇ ਪਹਿਲਾਂ, ਕਦੇ ਕੇਸ ਪੈ ਗਿਆ ਪੁਲਿਸ ਦਾ, ਕਦੇ ਕੁਛ ਕੁੱਟ ਖਾ ਪੁਲਿਸ ਤੋਂ ਖਾ ਖੂ ਕੇ ਇੱਧਰ ਨੂੰ ਤੁਰ ਪਏ ਵੀ ਕਾਹਨੂੰ ਹੁਣ ਸਾਰੀ ਉਮਰ ਆਈ ਨਹੀਂ, ਸੱਟ ਲੱਗ ਗਈ ਸੀ ਮੇਰੇ ਤੇ, ਡਿੱਗ ਪਿਆ ਸੀ ਮੈਂ, ਮੁੜ ਕੇ ਇੱਧਰ ਨੂੰ ਤੁਰ ਗਏ ਬਸ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ, ਬਾਬਾ ਜੀ ਨੇ ਕਿਰਪਾ ਕਰਤੀ।
ਪੁਲਿਸ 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 ਕੋਲੋਂ ਕਾਹਦੇ ਕਿਹੜੇ ਕੇਸ ਤੋਂ?
ਬਾ ਕੋਟੀ ਪੁਲਿਸ ਤੁਹਾਨੂੰ ਪਤਾ ਹੀ ਆ ਜੀ, ਉਦੋਂ ਜਦੋਂ ਖਾੜਕੂ ਚੱਲਦੇ ਲਈ ਜਾਂਦੇ ਚੱਕ ਕੇ, ਜੇ ਕਿਸੇ ਨੇ ਚਾਹ ਘੁੱਟ ਪਿਆ ਤਾਂ ਵੀ ਚੱਕ ਲਿਆ ਜੀ।
ਅੱਛਾ ਜੀ, ਠੀਕ ਹੈ ਜੀ,
ਹਾਂ, ਉਦੋਂ ਤਾਂ ਇਹੋ ਜਿਹਾ ਕੋਈ ਸੀਗਾ।
ਠੀਕ ਹੈ ਜੀ,
ਹਾਂ, ਬਾਕੀ ਜਿਹੜੇ ਟੌਟ ਹੁੰਦੇ ਆ ਉਹ ਚੁਕਾ ਦਿੰਦੇ ਆ ਪਿੰਡਾਂ ਦੇ ਵਿੱਚ। ਹਾਂਜੀ ਹਾਂ।
ਬਿਲਕੁਲ ਬਿਲਕੁਲ। ਬਾਈ ਕੀ ਨਾਮ ਹੈ ਜੀ?
ਜਗਦੀਸ਼ ਸਿੰਘ ਜੀ।
ਬਾਈ ਤੁਸੀਂ ਕੀ ਕਰਦੇ ਜੀ?
ਖੇਤੀਬਾੜੀ ਕਰਦਾ ਜੀ ਹੁਣ।
ਠੀਕ ਹੈ ਜੀ। ਪਹਿਲਾਂ
ਪਹਿਲਾਂ ਪੰਜਾਬ ਪੁਲਿਸ।
ਪੰਜਾਬ ਪੁਲਿਸ। ਠੀਕ। ਹੁਣ ਮੈਨੂੰ ਮੈਨੂੰ ਨਾ ਪੁਰੇ ਦੀ ਹਵਾ ਵਾਲੀ ਗੱਲ ਯਾਦ ਆ ਗਈ।
ਗੁਆਂਢੀ ਵਾਲੇ ਜੀ।
ਫਿਰ ਤੁਸੀਂ ਤਾਂ ਨਹੀਂ ਗਏ ਹੱਥ ਤੋਂ ਹੌਲਾ ਕੀਤਾ ਹੋਣਾ ਗੁਆਂਢੀਆਂ ਦੇ?
ਮਹਿਕਮੇ 'ਚ ਕਰਨਾ ਹੀ ਪੈਂਦਾ ਜੀ।
ਨਹੀਂ, ਇਹਨਾਂ ਦਾ ਤਾਂ ਨਹੀਂ ਕੀਤਾ? ਨਹੀਂ, ਇਹ ਤਾਂ ਪਿੰਡ ਦਾ।
ਨਹੀਂ, ਇਹ ਤਾਂ ਆਪਣਾ ਇਹ ਤਾਂ ਗੁਆਂਢੀ ਹੈ ਸਾਡਾ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਕੁਲਵਿੰਦਰ ਸਿੰਘ ਹੈ ਜੀ।
ਬਾਈ ਤੁਸੀਂ ਕੀ ਕਰਦੇ ਜੀ?
ਮੈਂ ਹੁਣ ਤਾਂ ਖੇਤੀਬਾੜੀ ਕਰਦਾ, ਪਹਿਲਾਂ ਆਰਮੀ ਸੀਗਾ।
ਆਰਮੀ 'ਚ ਸੀਗਾ।
ਹਾਂਜੀ।
ਕਿੱਧਰ ਰਹੀ ਡਿਊਟੀ ਫਿਰ?
ਡਿਊਟੀ ਤਾਂ ਤਕਰੀਬਨ ਸਾਰੇ ਇੰਡੀਆ 'ਚ ਘੁੰਮ ਲਿਆ।
ਸਾਰੇ ਇੰਡੀਆ 'ਚ। ਸਭ ਤੋਂ ਵਧੀਆ ਏਰੀਆ ਕਿਹੜਾ ਲੱਗਿਆ ਤੁਹਾਨੂੰ ਪੰਜਾਬ ਨੂੰ ਛੱਡ ਕੇ? ਪੰਜਾਬ ਦਾ ਸਭ ਤੋਂ ਵਧੀਆ ਹੈਗਾ ਨੰਬਰ ਵਨ ਆ ਰਾਜਸਥਾਨ ਜੀ।
ਰਾਜਸਥਾਨ। ਹਾਂਜੀ।
ਉਹ ਕਿਉਂ, ਉਹਦੇ 'ਚ ਏਡੀ ਕੀ ਖਾਸੀਅਤ ਲੱਗੀ ਤੁਹਾਨੂੰ ਰਾਜਸਥਾਨ?
ਬਸ ਸਾਡੀ ਸੋਚ ਦੇ ਹਿਸਾਬ ਨਾਲ ਵਧੀਆ ਲੱਗਿਆ ਮਾਹੌਲ, ਸ਼ਾਂਤ ਮਾਹੌਲ ਆ, ਵਧੀਆ ਲੋਕ ਨੇ।
ਉੱਧਰ ਤਾਂ ਕਹਿੰਦੇ ਪਾਣੀ ਬਹੁਤ ਘੱਟ ਰਾਜਸਥਾਨ 'ਚ ਤਾਂ, ਉਹ ਆਰਮੀ ਵਾਲਿਆਂ ਨੂੰ ਤਾਂ ਮਿਲ ਜਾਂਦਾ ਜੀ।
ਨਹੀਂ, ਪਾਣੀ ਸਭ ਕੁਛ ਮਿਲਦਾ, ਵਹਿਮ ਗੱਲਾਂ ਨੇ। ਹਾਂਜੀ ਹਾਂਜੀ ਹਾਂਜੀ।
ਤੁਸੀਂ ਦੱਸੋ ਫਿਰ ਆਰਮੀ ਦੀ ਯਾਦ ਜਦੋਂ
ਆਰਮੀ ਜ਼ਿਆਦਾ ਤਾਂ ਆਉਂਦੀ ਰਹਿੰਦੀ ਹੈ ਜੀ। ਅਸੀਂ ਤਾਂ ਹੁਣ ਵੀ ਟੈਚਾਂ ਜਿਹੜੀ ਰੈਜੀਮੈਂਟ 'ਚ ਨੌਕਰੀ ਕੀਤੀ ਆ ਗਿਆਰਾਂ ਸਾਲ ਪਹਿ ਮੈਂ ਚੁਰਾਨਵੇਂ 'ਚ ਭਰਤੀ ਹੋਇਆ ਸੀ, ਦੋ ਹਜ਼ਾਰ ਚੌਦਾਂ ਦੇ ਵਿੱਚ ਰਿਟਾਇਰਮੈਂਟ ਲੈ ਲਈ, ਗਿਆਰਾਂ ਸਾਲ ਮਿੰਟ ਹੋ ਗਏ।
ਆਉਂਦੀ ਹੈ ਤਾਂ ਹੈਗੀ। ਜੀ ਜੀ। ਕਿਹੜੇ ਕਿਹੜੇ ਸੰਨ 'ਚ ਕੀਤੀ ਹੈ ਬਾਈ ਤੁਸੀਂ? ਠੀਕ ਹੈ ਜੀ, ਠੀਕ ਹੈ ਜੀ, ਜੀ ਜੀ। ਬਾਈ ਉਦੋਂ ਤਾਂ ਫਿਰ ਚਿੱਠੀਆਂ ਲਿਖਦੇ ਹੋਵੋਗੇ ਤੁਸੀਂ?
ਅਤੇ ਪਹਿਲਾਂ ਚਿੱਠੀਆਂ ਸੀ, ਦੋ ਹਜ਼ਾਰ ਤਾਂ ਫੋਨ ਆ ਗਏ ਸੀ, ਛੇ ਸੱਤ ਸਾਲ ਚਿੱਠੀਆਂ ਲਿਖੀਆਂ ਨੇ ਅਤੇ ਫਿਰ ਤਾਂ ਫੋਨ ਚੱਲ ਪਏ ਸੀ।
ਠੀਕ ਹੈ ਜੀ। ਫਿਰ ਜਦੋਂ ਚਿੱਠੀ ਆਉਂਦੀ ਹੁੰਦੀ ਸੀ, ਉਹ ਜਿਵੇਂ ਫਿਲਮ 'ਚ ਅਸੀਂ ਦੇਖੀ ਆ ਬਾਰਡਰ ਫਿਲਮ ਦੇ ਵਿੱਚ, ਕਿੰਨਾ ਕਿੰਨਾ ਕੁ ਚਾਅ ਚੜ੍ਹਦਾ ਹੁੰਦਾ ਸੀ ਚਿੱਠੀ ਫਿਰ ਨਾਲ ਦੇ?
ਚਾਅ ਤਾਂ ਬਹੁਤ ਹੁੰਦਾ ਜੀ। ਉਹ ਫਿਰ ਉਹ ਸਾਰੇ ਪਿੰਡ ਦੀ ਯਾਦ ਚਿੱਠੀ ਆ ਰਹੀ ਹੁੰਦੀ, ਸਾਰਾ ਪਿੰਡ ਹੀ ਆ ਰਿਹਾ ਹੁੰਦਾ ਸਮਝੋ।
ਜੀ ਜੀ,
ਹੂੰ, ਉਹੀ ਚਿੱਠੀ 'ਤੇ ਪਤਾ ਲੱਗਦਾ ਖਬਰ ਪਿੰਡ ਦੀ ਕੀ ਆ।
ਬਿਲਕੁਲ।
ਫਿਰ ਉਹ ਚਿੱਠੀ ਸਾਂਭ ਕੇ ਰੱਖ ਲੈਂਦੇ, ਫਿਰ ਪੜ੍ਹ ਲੈਂਦੇ ਸੀ ਪੰਦਰਾਂ ਵੀਹ ਦਿਨ ਬਾਅਦ।
ਉਹ ਗਾਉਂਦੇ ਸੀ ਜੀ, ਚਿੱਠੀਆਂ ਦੇ ਭੇਜੀ ਜਾਵੇਂ ਥੱਬਿਆਂ ਦੇ ਥੱਬੇ ਵੇ, ਆਉਣ ਦੀ ਤਰੀਕ ਚੰਨਾ ਕੋਈ ਵੀ ਨਾ ਲੱਭੇ।
ਹੈਂ? ਅੱਛਾ ਜੀ,
ਮੈਂ ਵੀ ਆਰਮੀ ਚੋਂ ਹੌਲਦਾਰੀ ਪੈਨਸ਼ਨ ਆਇਆ, ਕੋਰ ਆਫ ਸਿਗਨਲ ਦੇ ਵਿੱਚੋਂ।
ਠੀਕ ਹੈ ਜੀ, ਠੀਕ ਹੈ ਜੀ,
ਸਾਡਾ ਜਨਮ ਲਾਇਲਪੁਰ ਦਾ, ਪਚਾਸੀ ਚੱਕ ਲੀੜ ਆਹ ਲੀੜਾਂ ਤੋਂ ਅਸੀਂ ਗਏ ਆ। ਉਨਾਸੀ ਦੇ ਵਿੱਚ ਦੋ ਫਰਵਰੀ ਨੂੰ ਪੈਨਸ਼ਨ ਆ ਗਿਆ, ਇੱਕ ਸੌ ਇਕਤਾਲੀ ਰੁਪਈਏ ਸੀ।
ਠੀਕ ਹੈ ਜੀ,
ਹੁਣ ਮੇਰੀ ਪੈਂਤੀ ਹਜ਼ਾਰ ਰੁਪਈਆ ਪੈਨਸ਼ਨ ਹੈ। ਹੁਣ ਮੈਂ ਕੀ ਕਰਿਆ ਪਿੰਡ ਵਿੱਚ, ਮੇਰੇ ਪੁਲਿਸ ਨਾਲ ਬੜੇ ਸੰਬੰਧ ਨੇ। ਹਾਂਜੀ, ਪੁਲਿਸ ਤਾਂ ਮੈਂ ਸਾਰੇ ਜਦੋਂ ਇਹ ਸਿਪਾਹੀ ਹੁੰਦੇ ਸੀ, ਹੁਣ ਉਹ ਥਾਣੇਦਾਰ ਬਣੇ ਹੋਏ ਨੇ।
ਜੀ ਜੀ,
ਉਹ ਤੋਂ ਬਾਅਦ ਮੈਂ ਕੀ ਕਰਿਆ ਇੱਥੇ ਬਾਹਲਾ ਕੰਮ, ਅਤੇ ਛਿਆਨਵੇਂ 'ਚ ਮੈਨੂੰ ਡੀ ਸੀ ਨੇ ਅਠਾਈ ਫਰਵਰੀ ਨੂੰ ਰੋਹਣ ਗੋਇਲ ਨੇ ਲੁਧਿਆਣੇ ਨੇ ਲੰਬੜਦਾਰੀ ਦਿੱਤੀ।
ਠੀਕ ਹੈ ਜੀ।
ਲੰਬੜਦਾਰ ਦੇਣ ਤੋਂ ਬਾਅਦ ਪਹਿਲਾ ਮੁੱਦਾ ਮੈਂ ਇਹ ਚੱਕਿਆ ਵੀ ਜਿਹੜੇ ਪ੍ਰਾਹੁਣੇ ਕੁੜੀਆਂ ਨੂੰ ਤੰਗ ਕਰਦੇ ਆ, ਸਾਰੇ ਬੋਮਨ ਸਰ ਜਾਣਦੇ ਆ, ਲੁਧਿਆਣਾ, ਮੁੱਲਾਪੁਰ, ਸਾਰੇ ਜਿੰਨੇ ਵੀ ਆ, ਉਹ ਕੁੜੀਆਂ ਹੁਣ ਵਧੀਆ ਵੱਸਦੀਆਂ ਨੇ, ਕਰਦੀਆਂ ਨੇ।
ਇਹ ਦੱਸੋ ਤੁਸੀਂ ਕੋਕੇ ਵਾਲੀ ਡਾਂਗ ਰੱਖੀ ਆ, ਸ਼ਮਲਾ ਛੱਡਿਆ ਹੋਇਆ, ਇਹ ਕੀ ਸ਼ੁਰੂ ਤੋਂ ਇਦਾਂ ਹੀ ਆ ਫਿਰ?
ਹਾਂਜੀ। ਨਹੀਂ, ਇੱਕ ਕੁੜੀ ਨੇ ਮੈਨੂੰ ਸਵਾਲ ਕਰਿਆ ਪੈਨਸ਼ਨ ਲੈਣ ਲੱਗੀ ਨੇ, ਉਹਨੇ ਆਹ ਦੇਖ ਲਿਆ।
ਅੱਛਾ ਜੀ। ਜੀ।
ਪਹਿਲੀ ਪੈਨਸ਼ਨ ਮੈਂ ਹੈੱਡਕੁਆਟਰ ਤੋਂ ਲੈਣ ਗਿਆ ਲੁਧਿਆਣੇ, ਨਵੀਂ ਕਚਹਿਰੀ ਕੋਲੇ ਡਾਕਘਰ।
ਜੀ। ਠੀਕ ਹੈ ਜੀ।
ਉਹ ਕਹਿੰਦੀ ਤੁਸੀਂ ਕੋਈ ਨੰਬਰ ਨੰਬਰ ਜਾਣ ਜਾਣਦੇ ਹੋ ਆਪਦਾ ਆਰਮੀ ਦਾ ਨੰਬਰ?
ਜੀ। ਜੀ।
ਮੈਂ ਕਿਹਾ ਜੀ, ਕਹਿੰਦੀ ਤੁਸੀਂ ਪੜ੍ਹੇ ਨਹੀਂ ਹੋਵੋਗੇ।
ਜੀ।
ਮੈਂ ਕਿਹਾ ਜੀ ਮਾੜੇ ਜਿਹੇ ਪੜ੍ਹੇ ਆ ਮੈਂ ਤਾਂ, ਮੈਂ ਤਾਂ ਸੈਕਿੰਡ ਡਿਵੀਜ਼ਨ 'ਚ ਕਰੀ ਸੀ ਮੈਟ੍ਰਿਕ ਪੱਖੋਵਾਲ ਤੋਂ।
ਅੱਛਾ ਜੀ। ਜੀ। ਜੀ।
ਉਹ ਕਹਿੰਦੀ ਵੀ ਨੰਬਰ ਸੁਣਾ। ਮੈਂ ਕਿਹਾ ਜੀ ਮਾੜਾ ਜਿਹਾ ਯਾਦ ਆ।
ਜੀ।
ਮੈਂ ਕਿਹਾ six three nought three double eight one.
ਅੱਛਾ ਜੀ।
ਉੱਥੇ ਉਹ ਮੈਡਮ ਜਿਹੜੀ ਨਾਲ ਬੈਠੀ ਸੀ ਕਹਿੰਦੀ ਹੁਣ ਲਿਖ
ਨੰਬਰ ਦੁਬਾਰਾ ਤੋਂ ਦੱਸੋ।
six three nought three double eight one. ਉਹ
ਇਹ ਇਹ ਇਹਦਾ ਇਹਦਾ ਕੀ ਫਰਕ ਆ?
ਇਹ ਸੁਣ ਲਓ ਨਾ ਕੀ ਹੈ।
ਅੱਧਾ ਅੰਗਰੇਜ਼ੀ ਅੱਧਾ ਪੰਜਾਬੀ ਹੈ ਜੀ।
ਮੈਂ ਕਹਿੰਦੀ ਤੂੰ ਪੰਜਾਬੀ 'ਚ ਦੱਸ। ਮੈਂ ਕਿਹਾ six three zero three double eight one.
ਜੀ। ਜੀ।
ਜਿੱਥੇ ਜ਼ੀਰੋ ਸੀ ਉੱਥੇ ਮੈਂ ਕਿਹਾ ਨਾਟ ਥ੍ਰੀ।
ਨਾ ਸੀ।
ਉਹ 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 ਮੈਡਮ ਕਹਿੰਦੀ ਲਿਖ ਪਤੰਦਰ ਦੀ।
ਅੱਛਾ ਜੀ।
ਕਿਉਂ? ਮੈਂ ਮੇਜਰ ਸਾਹਿਬ ਦੀ ਗੱਡੀ ਚਲਾਉਂਦਾ ਸੀ ਜਦੋਂ ਮੈਂ ਰਾਂਚੀ ਤੋਂ ਰਾਂਚੀ ਤੋਂ ਰਿਟਾਇਰਮੈਂਟ ਹੈ।
ਠੀਕ ਹੈ ਜੀ। ਜੀ।
ਉੱਥੋਂ ਮੈਂ ਕੀ ਸੀ, ਉੱਥੋਂ ਮੇਜਰ ਸਾਹਿਬ ਤੇ ਇਹ ਜਦੋਂ ਫਿਲਮ ਦੇਖਣ ਜਾਂਦੇ ਸੀ ਅੰਗਰੇਜ਼ੀ 'ਚ ਗੱਲਾਂ ਕਰਦੇ ਸੀ, ਮੈਂ ਜੀਪ ਚਲਾਉਂਦਾ ਸੀ ਰਾਂਚੀ।
ਠੀਕ ਹੈ ਜੀ।
ਹਾਂਜੀ, ਉੱਥੋਂ ਜਦੋਂ ਉਹਨਾਂ ਨੇ ਗੱਲਾਂ ਕਰਨੀਆਂ ਫਿਰ ਥੋੜ੍ਹਾ ਥੋੜ੍ਹਾ ਫੜ ਲਿਆ।
ਬਾਈ ਫਿਰ ਚਿੱਠੀ ਚੁੱਠੀ ਪਾਈ ਹੈ ਕਦੇ?
ਬਹੁਤ ਜੀ, ਪਾਈਆਂ ਵੀ ਨੇ, ਆਉਂਦੀਆਂ ਵੀ ਨੇ, ਡਾਕੀਏ ਤੋਂ ਵੀ ਫੜਦੇ ਰਹੇ ਹਾਂ।
ਨਹੀਂ ਕੋਈ ਪਿਆਰ ਵਾਲੀ ਆਈ ਹੈ ਦੱਸੋ।
ਨਾ ਜੀ, ਇਹ ਕੰਮ 'ਚ ਨਹੀਂ ਆਪਾਂ ਪਏ, ਬਿਲਕੁਲ ਨਹੀਂ।
ਨਹੀਂ ਜਦ ਤਾਂ ਹੁਣ ਤੁਸੀਂ ਕਹਿੰਦੇ ਮੈਂ ਸ਼ਰਾਰਤੀ ਆ, ਫਿਰ ਸ਼ਰਾਰਤੀ ਬੰਦੇ ਨੂੰ ਤਾਂ ਆਉਂਦੀ ਹੁੰਦੀ ਨੇ, ਬਾਕੀ ਪਿੰਡ ਵਾਲੇ ਦੱਸ ਦੇਣੇ ਆ।
ਹਾਂਜੀ। ਨਹੀਂ, ਇਹ ਕੰਮ ਨਹੀਂ ਕੀਤਾ ਜੀ। ਸਕੂਲ 'ਚੋਂ ਮਾਸਟਰਾਂ ਤੋਂ ਛਿੱਤਰ ਬਥੇਰੇ ਖਾਧੇ ਆ।
ਅੱਛਾ ਜੀ।
ਇੱਕ ਸਾਡਾ ਜੀ, ਤੁਹਾਨੂੰ ਚੈਨਲ 'ਤੇ ਵੀ ਦੱਸ ਦਿੰਦੇ ਹਾਂ, ਮਾਸਟਰ ਥੰਮਣ ਲਾਲ ਸੀ ਹਿੰਦੀ ਵਾਲਾ, ਸਾਨੂੰ ਅੰਗਰੇਜ਼ੀ ਅਤੇ ਮੈਥ ਕਨੀ ਤਾਂ ਜਾਣ ਹੀ ਨਹੀਂ ਦਿੱਤਾ।
ਠੀਕ ਹੈ ਜੀ।
ਸਾਡੀ ਤਾਂ ਜਿੰਨਾ ਜੀ ਢੂਹਾ ਕੁੱਟਿਆ ਉਹਨੇ ਹਿੰਦੀ ਵਾਲੇ ਮਾਸਟਰ ਨੇ ਹੀ ਕੁੱਟਿਆ।
ਅੱਛਾ ਜੀ।
ਹਜੇ ਅਸੀਂ ਵੀ ਯਾਦ ਕਰਦੇ ਹਾਂ, ਜਿਉਂਦਾ ਵਾ ਹਜੇ ਵੀ, ਮੰਡੀ ਆਉਂਦਾ ਜਿਹੜਾ ਮਿਲਦਾ ਜੁਲਦਾ।
ਜੀ ਜੀ।
ਹਾਂ, ਜਿਹਦੀ ਸਲੌਤ ਕਰਨੀ ਉਹਦੀ ਸਲੌਤ ਕਰਨੀ ਆ ਮਾਸਟਰ ਦੀ। ਉਹਨੇ ਸਾਨੂੰ ਬਹੁਤ ਕੁੱਟਿਆ, ਸਾਨੂੰ ਅੰਗਰੇਜ਼ੀ ਅਤੇ ਮੈਥ ਕਨੀ ਤਾਂ ਝਾਕਣ ਹੀ ਨਹੀਂ ਦਿੱਤਾ ਜੀ।
ਬਾਈ ਫਿਰ ਕੋਈ ਉੱਦਾਂ ਦੀ ਚਿੱਠੀ ਆਈ ਜਿਹੜੇ ਜੋ ਚਿੱਠੀ ਪੜ੍ਹ ਕੇ ਵੀ ਹਾਂ ਇਕੱਲੇ ਹੋ ਕੇ ਨਾ ਸਾਈਡ ਤੇ ਉਹ ਯੈਸ ਇੱਦਾਂ ਉਹ ਫੀਲਿੰਗ ਨਹੀਂ ਹੁੰਦੀ ਹੈ ਨਾ
ਨਾ ਜੀ ਨਾ, ਉਹ ਕੋਈ ਚਿੱਠੀ ਨਹੀਂ ਆਈ, ਕੋਈ ਫੀਲਿੰਗ ਨਹੀਂ ਲਈ।
ਪਿੰਡ 'ਚ? ਚਲੋ ਚਲੋ ਇਹ ਦੱਸ ਦਿਓ ਵੀ ਕਿਹੜੇ ਬਜ਼ੁਰਗ ਨੂੰ ਉਹ ਚਿੱਠੀ ਆਈ ਆ। ਉਹ ਉਹ ਤਾਂ ਪਤਾ ਤਾਂ ਹੁੰਦਾ ਹੀ ਹੈ ਸਾਰਿਆਂ ਨੂੰ, ਉਹ ਦੱਸਦੇ ਹੁੰਦੇ ਆ ਬਜ਼ੁਰਗ ਜਵਾਕਾਂ ਨੂੰ।
ਨਹੀਂ ਸਰ, ਨਹੀਂ ਜੀ, ਇਹ ਪੜਦਾ ਸੀ, ਹਜੇ ਵੀ ਨਹੀਂ ਕਿਸੇ ਦਾ ਖੋਲ੍ਹਣਾ ਚਾਹੁੰਦੇ, ਨਾ ਖੋਲ੍ਹਣਾ।
ਨਹੀਂ ਅੱਜ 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 ਕਿਸੇ ਨਾ ਕਿਸੇ ਬਜ਼ੁਰਗ ਦਾ ਪ- ਪਰਦਾ ਮੈਂ ਖੋਲ ਕੇ ਜਾਣਾ।
ਨਹੀਂ ਜੀ, ਨਹੀਂ ਨਹੀਂ ਨਹੀਂ, ਇਹ ਗੱਲ ਨਹੀਂ ਕੋਈ, ਨਹੀਂ ਜੀ।
ਤੁਸੀਂ ਨਹੀਂ ਦੱਸੋਗੇ ਮੈਨੂੰ ਹੋਰ ਕੋਈ ਦੱਸ ਦੂਗਾ। ਹੁਣ ਵੀਰ ਬੈਠਾ ਇੱਕ ਗਾਉਂਦਾ ਵੀ ਹੈ, ਲਿਖਦਾ ਵੀ ਹੈ, ਉਹਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਜ਼ਿੰਦਗੀ ਦੇ ਤਜਰਬੇ ਸਾਂਝੇ ਕਰਦੇ ਹਾਂ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ PTC News ਦਾ, ਤੁਹਾਡੀ ਟੀਮ ਦਾ ਅਤੇ ਆਪਣੀ ਪ- ਪਿੰਡ ਦੀ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਜੀ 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 ਤੁਹਾਡਾ ਵੀ ਧੰਨਵਾਦ ਜੀ।
ਹਾਂਜੀ,
ਜੀ ਬਾਈ, ਕੀ ਨਾਮ ਹੈ ਜੀ?
ਮੇਰਾ ਨਾਮ ਨੇਕ Tungaheri ਵਾਲਾ ਜੀ।
ਠੀਕ ਹੈ ਜੀ। ਤੁਹਾਡੇ ਗਾਣੇ ਗੁਣੇ ਅਸੀਂ ਬਹੁਤ ਸੁਣੇ ਆ, ਤੇ ਦੱਸੋ ਇਹ ਗਾਉਣ ਦਾ ਜਿਹੜਾ ਸਫ਼ਰ ਆ ਇਹ ਕਦੋਂ ਸ਼ੁਰੂ ਹੋਇਆ ਬਾਈ?
ਅਤੇ ਮੇਰੀਆਂ ਠੀਕ ਆ ਜੀ। ਮੈਂ ਜੀ ਛੇਵੀਂ ਸੱਤਵੀਂ 'ਚ ਪੜ੍ਹਦਾ ਸੀਗਾ, ਆਪਣੇ ਗੁਆਂਢੀ ਪਿੰਡ ਜੀ ਬੜੂੰਦੀ, ਉੱਥੋਂ ਮੈਂ ਲਿਖਣ ਦਾ ਸ਼ੁਰੂ ਕੀਤਾ ਜੀ ਕੰਮ।
ਠੀਕ ਹੈ ਜੀ। ਜੀ ਜੀ। ਠੀਕ ਹੈ ਜੀ।
ਪੰਜਾਹ ਸੱਠ ਮੇਰੀਆਂ ਕਿਤਾਬਾਂ ਮਾਰਕੀਟ ਦੇ ਵਿੱਚ ਆਈਆਂ ਹੋਈਆਂ ਨੇ।
ਠੀਕ ਹੈ ਜੀ।
ਬਾਕੀ ਨਾਮੀ ਸਿੰਗਰਾਂ ਨੇ ਮੇਰੇ ਗਾਣੇ ਗਾਏ ਆ।
ਕਿਹੜੇ ਕਿਹੜੇ ਨਵੇਂ ਸਿੰਗਰ?
ਅਮਰ ਅਮਰ ਅਰਸ਼ੀ, ਮੈਸ ਪੂਜਾ, ਸੁਦੇਸ਼ ਕੁਮਾਰੀ, ਅਮਰਤਾ ਵਿਰਕ, ਕੇ ਐਲ ਚਾਂਦ ਇੰਗਲੈਂਡ, ਇੱਕ ਮੁੰਡਾ ਪਾਲ ਗਰੇਵਾਲ ਜੀ ਸਾਡੇ ਸਿਖਾਣਿਆਂ ਤੋਂ, ਉਹ ਕੈਨੇਡਾ 'ਚ ਗਿਆ, ਉਹਨੇ ਵੀ ਗਾਣੇ ਗਾਏ।
ਜੀ ਜੀ। ਠੀਕ ਹੈ ਜੀ। ਠੀਕ ਹੈ ਜੀ। ਜੀ ਜੀ।
ਹੋਰ ਵੀ ਬਹੁਤ ਸਿੰਗਰਾਂ ਨੇ ਗਾਏ।
ਠੀਕ ਹੈ। ਸਭ ਤੋਂ ਹਿੱਟ ਗਾਣਾ ਕਿਹੜਾ ਤੁਹਾਨੂੰ ਲੱਗਦਾ ਜੀ ਤੁਹਾਡਾ?
ਮੇਰਾ ਅੱਖੀਆਂ ਗਾਣਾ ਦੂਰਦਰਸ਼ਨ 'ਤੇ ਚੱਲਿਆ ਸੀਗਾ ਜੀ, ਐਮ ਐਚ ਵਨ 'ਤੇ ਅੱਖੀਆਂ ਗਾਣਾ ਚੱਲਿਆ ਸੀ, ਟੀ ਸੀਰੀਜ਼ ਕੰਪਨੀ 'ਚ ਕੈਸਟ ਆਈ ਸੀਗੀ ਉਹ।
ਜੀ ਜੀ। ਠੀਕ ਹੈ ਜੀ। ਕਿ ਕਿਹਨੇ ਗਾਇਆ ਸੀ ਉਹ?
ਹਾਂਜੀ ਜੀ, ਹੈਪੀ ਕੋਤੜਾ ਜੀ, ਜਲੰਧਰ ਤੋਂ ਮੁੰਡਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੁਣਾਇਓ ਦੋ ਬੋਲ ਉਹਦੇ, ਉਹ ਗਾਣੇ ਦੇ ਯਾਦ ਨੇ?
ਸੁ ਹਾਂ ਸੁਣ ਯਾਰਾ ਵੇ ਦਿਲਦਾਰਾ ਵੇ, ਤੂੰ ਕਹਿਰ ਕਮਾਇਆ ਪਾਰਾ ਵੇ, ਕਿਉਂ ਹੋ ਮਜਬੂਰ ਗਿਆ। ਗੱਲ ਸੁਣ ਵੀ ਸੋਹਣਿਆ ਸੱਜਣਾ, ਕਿਉਂ ਅੱਖੀਆਂ ਤੋਂ ਦੂਰ ਗਿਆ। ਗੱਲ ਸੁਣ ਵੀ ਸੋਹਣਿਆ ਸੱਜਣਾ, ਕਿਉਂ ਅੱਖੀਆਂ ਤੋਂ ਦੂਰ ਗਿਆ।
ਬਹੁਤ ਸੋਹਣਾ ਗਾਣਾ ਬਈ। ਹੁਣ ਤੱਕ ਕਿੰਨੇ ਗਾਣੇ ਲਿਖ ਚੁੱਕੇ ਹੋ ਤੁਸੀਂ?
ਮੈਨੂੰ ਯਾਦ ਨਹੀਂ ਜੀ, ਮੈਂ ਮੇਰੇ ਖਿਆਲ ਪੰਜਾਹ ਸੱਠ ਕਿਤਾਬਾਂ ਦੇ ਵਿੱਚ ਕਿਸੇ ਸੱਠ ਗੀਤ ਹੁੰਦੇ ਆ ਜਾਂ ਕਿਸੇ ਤੀਹ, ਕਿਸੇ ਚਾਲੀ, ਇੱਦਾਂ ਮੇਰੀਆਂ ਪੰਜਾਹ ਸੱਠ ਕਿਤਾਬਾਂ ਮਾਰਕੀਟ ਦੇ ਵਿੱਚ ਆਈਆਂ ਹੋਈਆਂ ਨੇ।
ਉਹ ਸਾਰੀ ਗਾਣੇ ਦੀ ਹੁੰਦੀ ਨੇ?
ਗਾਣਿਆਂ ਦੀਆਂ ਨਹੀਂ ਜੀ ਸਾਰੀਆਂ, ਵਿੱਚ ਇਤਿਹਾਸ, ਸਿੱਖੀ ਇਤਿਹਾਸ, ਮਾਤਾ ਦੀਆਂ ਭੇਟਾਂ, ਬਾਲਕ ਨਾਥ, ਪੀਰ ਨਿਗਾਹੇ ਵਾਲਾ, ਉਹ ਸਭ ਮੈਂ ਏ ਟੂ ਜ਼ੈਡ ਸਾਰੇ ਪੀਰਾਂ ਬਾਰੇ ਲਿਖਿਆ ਜੀ।
ਠੀਕ ਹੈ ਜੀ। ਠੀਕ ਹੈ ਬਈ। ਗਾਣਾ ਲਿਖਣ ਲੱਗੇ ਕੀ ਸੋਚਦੇ ਹੁੰਦੇ ਹੋ ਉਸ ਟਾਈਮ?
ਮੈਂ ਮੈਨੂੰ ਕੋਈ ਵੀ ਮੁਖੜਾ ਮਿਲ ਜੇ ਜੀ ਕੋਈ, ਜਾਂ ਕੋਈ ਵਧੀਆ ਚੀਜ਼ ਦੇਖਦਾ ਜੀ, ਮੈਂ ਉਹੀ ਚੀਜ਼ ਲਿਖਦਾ ਹੁੰਦਾ, ਮੈਂ ਨਕਲੀ ਗਾਣਾ ਨਹੀਂ ਲਿਖਦਾ।
ਠੀਕ ਹੈ ਬਈ।
ਹਾਂਜੀ ਹਾਂਜੀ।
ਬਈ ਸਭ ਤੋਂ ਪਹਿਲਾਂ ਕਿਹੜਾ ਗਾਣਾ ਲਿਖਿਆ ਸੀ, ਯਾਦ ਆ ਕੋਈ?
ਸਭ ਤੋਂ ਪਹਿਲਾਂ ਮੈਂ ਧਾਰਮਿਕ ਗਾਣਾ ਲਿਖਿਆ ਸੀਗਾ ਜੀ, ਉਹ ਹੁਣ ਉਹ ਪੇਸ਼ ਕਰੂੰਗਾ ਜੀ ਉਹ ਗਾਣਾ।
ਠੀਕ ਹੈ ਜੀ। ਬਈ ਗਾਣਾ ਲਿ- ਲਿਖਣਾ ਜਾਣੀ ਕਿਹਨੇ ਦੱਸਿਆ ਤੁਹਾਨੂੰ ਵੀ ਇਹ ਕਿੱਦਾਂ ਲਿਖੀਦਾ ਹੁੰਦਾ ਗਾਣਾ, ਜਾਂ ਆਪਣੇ ਆਪ ਹੀ ਤੁਸੀਂ ਸ਼ੁਰੂ ਤੋਂ ਲਿਖਣ ਲੱਗ ਗਏ?
ਮੈਂ ਸ਼ੁਰੂ ਤੋਂ ਹੀ ਲਿਖਣ ਲੱਗ ਗਿਆ ਸੀ ਕੁਛ। ਮੈਂ ਇਤਿਹਾਸ ਬਹੁਤ ਪੜ੍ਹਿਆ ਜੀ, ਕਿਤਾਬਾਂ ਬਹੁਤ ਪੜ੍ਹੀਆਂ ਨੇ ਵੱਡੀਆਂ ਵੱਡੀਆਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਇੱਕ ਗੀਤਕਾਰ ਲਈ ਬਈ ਪੜ੍ਹਨਾ ਕਿੰਨਾ ਕੁ ਜ਼ਰੂਰੀ ਹੈ?
ਬਹੁਤ ਜ਼ਰੂਰੀ ਹੈ ਜੀ।
ਜੀ।
ਹਾਂ, ਉਹਦੇ ਵਾਸਤੇ ਨੌਲੇਜ ਲੈਣੀ ਜ਼ਰੂ ਬਹੁਤ ਜ਼ਰੂਰੀ ਆ, ਜਿਹੜੀ ਚੀਜ਼ ਚੀਜ਼ ਆਪਾਂ ਲਿਖਣੀ ਆ। ਅਤੇ ਮੈਂ ਬਹੁਤ ਵੱਡੇ ਵੱਡੇ ਗ੍ਰੰਥ ਪੜ੍ਹੇ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਹੁਣ ਤੱਕ ਤਾਂ ਤੁਹਾਨੂੰ ਲੱਗਦਾ ਇੱਕ ਸਭ ਤੋਂ ਵੱਧ ਕਿਹਨੂੰ ਪੜ੍ਹਿਆ?
ਮੈਂ ਜੀ ਹੀਰ ਵਾਰਸ ਆ, ਰੂਪ ਬਸੰਤ, ਦੌਲਤ ਰਾਮ ਦਾ, ਹੋਰ ਵੀ ਕਾਫੀ ਮੈਂ ਪੜ੍ਹੀਆਂ ਜੀ ਕਿਤਾਬਾਂ।
ਜੀ ਜੀ। ਠੀਕ ਹੈ। ਸਭ ਤੋਂ ਵੱਧ ਪੜ੍ਹਨਾ ਕਿਹੜਾ ਵਧੀਆ ਲੱਗਦਾ ਤੁਹਾਨੂੰ, ਕਿਹੜਾ ਰਾਈਟਰ ਪੜ੍ਹਨਾ ਜਾਣੀ?
ਹਾਂਜੀ। ਮ ਰਾਈਟਰ ਸਾਰੇ ਹੀ ਵਧੀਆ ਲੱਗਦੇ ਆ ਜੀ ਮੈਨੂੰ, ਜਿਨ੍ਹਾਂ ਬਾਰੇ ਮੈਂ ਪੜ੍ਹਿਆ ਵਧੀਆ, ਜਿਨ੍ਹਾਂ ਤੋਂ ਮੈਨੂੰ ਕੁਛ ਨਾ ਕੁਛ ਮੈਨੂੰ ਮਿਲਿਆ।
ਜੀ। ਸਭ ਤੋਂ ਵੱਧ ਕਿਹੜੇ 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 ਜਾਣੀ ਰਾਈਟਰ ਨੂੰ ਪੜ੍ਹਿਆ ਤੁਸੀਂ, ਕਿਹੜੇ ਲੇਖਕ ਨੂੰ ਪੜ੍ਹਿਆ ਤੁਸੀਂ?
ਮੈਂ ਜ਼ਿਆਦਾ ਦੇਵ ਤਰੀਕਿਆਂ ਵਾਲਾ ਜੀ, ਜਿਵੇਂ ਮਾਨ ਮਰਾੜਾਂ ਵਾਲਾ, ਚਮਨ ਲਾਲ ਸ਼ੁਗਲ, ਇਹ ਰਾਈਟਰਾਂ ਨੂੰ ਮੈਂ ਜ਼ਿਆਦਾ ਪਸੰਦ ਕੀਤਾ।
ਠੀਕ ਹੈ ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ। ਚਲੋ ਤੁਸੀਂ ਇੱਕ ਗਾਣਾ ਸੁਣਾਓ ਸਾਨੂੰ ਪਹਿਲਾਂ।
ਮੈਂ ਉਹ ਹੋ ਵੇਖ ਦਾਤਾ ਆ ਕੇ ਵਿੱਚ ਜੱਗ ਦੇ, ਹੜ ਇੱਥੇ ਜ਼ੁਲਮਾਂ ਦੇ ਵਗਦੇ, ਹੜ ਇੱਥੇ ਜ਼ੁਲਮਾਂ ਦੇ ਵਗਦੇ। ਭਲੇ ਬੰਦੇ ਦਾ ਇੱਥੇ ਕੋਈ, ਭਲੇ ਬੰਦੇ ਦਾ ਇੱਥੇ ਕੋਈ ਨਾ ਕਰਦਾ ਸਤਿਕਾਰ। ਵੇਖ ਲੈ, ਵੇਖ ਲੈ, ਵੇਖ ਲੈ ਕੀ ਕਰਦਾ ਇਹ ਤੇਰਾ ਸੰਸਾਰ, ਵੇਖ ਲੈ ਕੀ ਕਰਦਾ ਇਹ ਤੇਰਾ ਸੰਸਾਰ। ਉਹ ਕੂੜੇ ਤੇ ਪ੍ਰਧਾਨ ਹੈ ਬਣਿਆ, ਹਰ ਬੰਦਾ ਸ਼ੈਤਾਨ ਹੈ ਬਣਿਆ। ਕੂੜੇ ਤੇ ਪ੍ਰਧਾਨ ਹੈ ਬਣਿਆ, ਹਰ ਬੰਦਾ ਸ਼ੈਤਾਨ ਹੈ ਬਣਿਆ। ਮੂੰਹ ਵਿੱਚ ਸਭ ਦੇ ਰਾਮ ਰਾਮ ਹੈ, ਮੂੰਹ ਵਿੱਚ ਸਭ ਦੇ ਰਾਮ ਰਾਮ ਹੈ, ਬਗਲ ਦੇ ਵਿੱਚ ਕਟਾਰ। ਵੇਖ ਲੈ, ਵੇਖ ਲੈ, ਵੇਖ ਲੈ ਕੀ ਕਰਦਾ ਇਹ ਤੇਰਾ ਸੰਸਾਰ, ਵੇਖ ਲੈ ਕੀ ਕਰਦਾ ਇਹ ਤੇਰਾ ਸੰਸਾਰ। ਉਹ ਆਇਆ ਜਗ ਤੇ ਸਮਾਂ ਹੈ ਕੈਸਾ, ਹਰ ਕੋਈ ਕਰਦਾ ਪੈਸਾ ਪੈਸਾ। ਆਇਆ ਜਗ ਤੇ ਸਮਾਂ ਹੈ ਕੈਸਾ, ਹਰ ਕੋਈ ਕਰਦਾ ਪੈਸਾ ਪੈਸਾ। ਸਭ ਨੇ ਤੇਰਾ ਨਾਮ ਆਪਣੇ, ਸਭ ਨੇ ਤੇਰਾ ਨਾਮ ਆਪਣੇ ਦਿੱਤਾ ਮਨੋਂ ਵਿਸਾਰ। ਵੇਖ ਲੈ, ਵੇਖ ਲੈ, ਵੇਖ ਲੈ ਕੀ ਕਰਦਾ ਇਹ ਤੇਰਾ ਸੰਸਾਰ, ਵੇਖ ਲੈ ਕੀ ਕਰਦਾ ਇਹ ਤੇਰਾ ਸੰਸਾਰ। ਉਹ ਧੀ ਆਪਣੀ ਮਾਂ ਨੂੰ ਘੂਰੇ, ਨਾਰ ਪਤੀ ਦੇ ਬੋਲੇ ਮੂਰੇ। ਧੀ ਆਪਣੀ ਮਾਂ ਨੂੰ ਘੂਰੇ, ਨਾਰ ਪਤੀ ਦੇ ਬੋਲੇ ਮੂਰੇ। ਪਗਵਟ ਭਾਈ ਬਣ ਕੇ ਇੱਥੇ, ਪਗਵਟ ਭਾਈ ਬਣ ਕੇ ਇੱਥੇ ਕਰਦੇ ਮਿੱਤਰ ਮਾਰ। ਵੇਖ ਲੈ, ਵੇਖ ਲੈ, ਵੇਖ ਲੈ ਕੀ ਕਰਦਾ ਇਹ ਤੇਰਾ ਸੰਸਾਰ, ਵੇਖ ਲੈ ਕੀ ਕਰਦਾ ਇਹ ਤੇਰਾ ਸੰਸਾਰ।
ਬਈ ਹੁਣ ਵੈਲੈਂਟਾਈਨ ਡੇ ਲੰਘ ਕੇ ਹਟਿਆ ਤੇ ਕੋਈ ਪਿਆਰਾ ਜਿਹਾ ਗਾਣਾ ਸੁਣਾ ਦਿਓ ਇੱਕ, ਮੋਹ ਪਿਆਰ ਵਾਲਾ ਗਾਣਾ।
ਹਾਂਜੀ ਹਾਂਜੀ। ਰੋਮਾਂਟਿਕ ਜਿਹਾ ਗਾਣਾ ਸੁਣਾ ਦਈਏ ਜੀ, ਰੋਮਾਂਟਿਕ ਗਾਣਾ ਕੋਈ।
ਹਾਂਜੀ, ਰੋਮਾਂਟਿਕ ਰੋਮਾਂਟਿਕ।
ਹੂੰ ਉਹ ਲੰਘੀ ਜਦੋਂ ਮਾਰ ਕੇ ਹੁਲਾਰਾ ਲੱਕਦਾ, ਰਹਿ ਗਿਆ ਨੀ ਮੈਂ ਤਾਂ ਤੇਰੇ ਵੱਲ ਤੱਕਦਾ। ਲੰਘੀ ਜਦੋਂ ਮਾਰ ਕੇ ਹੁਲਾਰਾ ਲੱਕਦਾ, ਰਹਿ ਗਿਆ ਨੀ ਮੈਂ ਤਾਂ ਤੇਰੇ ਵੱਲ ਤੱਕਦਾ। ਮਾਰੀ ਤੇਰੀ ਗੁੱਤ ਨੀ ਸੀਨੇ ਤੇ ਡੰਗ ਨੇ, ਪੱਟ ਤਾਂ ਬਿੱਲੋ ਨੀ ਤੇਰੇ ਗੋਰੇ ਰੰਗ ਨੇ, ਪੱਟ ਤਾਂ ਬਿੱਲੋ ਨੀ ਤੇਰੇ ਗੋਰੇ ਰੰਗ ਨੇ, ਪੱਟ ਤਾਂ ਬਿੱਲੋ ਨੀ ਤੇਰੇ ਗੋਰੇ ਰੰਗ ਨੇ।
ਬਾਈ ਪਰ ਪੱਟਿਆ ਗੋਰੇ ਰੰਗ ਨੇ ਕਹਿੰਦੇ ਹੈ।
ਨਹੀਂ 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 ਕਦੇ।
ਨਹੀਂ ਨਹੀਂ, ਇਹੀ ਨਹੀਂ ਕੋਈ ਗੱਲਬਾਤ ਜੀ।
ਠੀਕ ਹੈ, ਠੀਕ ਹੈ, ਬਹੁਤ ਵਧੀਆ। ਬਾਈ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਹੈ ਜੀ।
ਬਾਈ ਤੁਸੀਂ ਕੀ ਕਰਦੇ ਜੀ?
ਅਸੀਂ ਖੇਤੀਬਾੜੀ ਕਰਦੇ ਹਾਂ।
ਠੀਕ ਹੈ ਬਾਈ, ਤੁਸੀਂ ਕੋਈ ਗੱਲਬਾਤ ਸੁਣਾਓ। ਪਹਿਲਾਂ ਤੁਸੀਂ ਬੋਲ ਰਹੇ ਸੀ ਕੋਈ ਇੱਧਰ, ਹੁਣ ਤੁਸੀਂ ਦੱਸੋ। ਹੁਣ ਮੈਂ
ਮੈਂ ਕਿਤੇ ਸਾਹਮਣੇ ਆ ਕੇ ਤਾਂ ਜੀ ਸਾਰੇ ਹੀ ਸੰਗ ਜਾਂਦੇ ਆ, ਪਿੱਛੇ ਤਾਂ ਰੈਕੀ ਬੋਲ ਪੈਂਦਾ।
ਕੋਈ ਸਮਝ ਲਓ ਮੈਂ ਕਹੇ ਨਹੀਂ।
ਨਹੀਂ ਚਲੋ ਹਾਂ
ਲਾ ਦੇ ਸੰਗ ਬਾਈ, ਕੋਈ ਚੱਕਰ ਨਹੀਂ ਹੈਗਾ।
ਬਸ ਜੀ।
ਲੈ ਯਾਰ ਦੱਸ ਬਾਈ, ਕੋਈ ਤਾਂ ਗੱਲ ਬੋਲੋ ਬਾਈ ਹਨਾ।
ਬਸ ਕਿਹੜੀ ਗੱਲ?
ਇਹ ਸਾਡੇ ਪਿੰਡ ਦਾ ਸਭ ਤੋਂ ਸਾਊ ਮੁੰਡਾ ਜੀ।
ਹਾਂ
ਜੀ। ਹੁਣ
ਆਹ ਮੁੰਡਿਆਂ ਨੂੰ ਪੁੱਛਾ, ਪ੍ਰਧਾਨ ਆ ਮੁੰਡਿਆਂ ਦਾ।
ਆ ਜਾ ਆ ਜਾ ਵੀਰੇ, ਤੂੰ
ਬੋਲੋ ਬੋਲੋ ਕੋਈ
ਹਾਂ।
ਮੈਂ ਤਾਂ ਕੁਛ ਨਹੀਂ ਬੋਲਣਾ।
ਹਾਂ।
ਹੋਰ ਬਾਈ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ।
ਬਾਈ ਤੁਸੀਂ ਕੀ ਕਰਦੇ?
ਮੈਂ ਤਾਂ ਵਿਹਲਾ ਹੀ ਹਾਂ ਜੀ।
ਵਿਹਲੇ ਹੀ ਆ?
ਹਾਂਜੀ ਹਾਂਜੀ।
ਕੋਈ ਕਰਦੇ ਕੁਰਨ ਦਾ ਸੋਚਿਆ ਨਹੀਂ ਕਿ ਵਿਹਲਾ ਰਹਿਣਾ?
ਨਹੀਂ, ਹਜੇ ਤਾਂ ਵਿਹਲੇ ਹੀ ਰਹਿਣਾ ਜੀ।
ਅੱਛਾ।
ਫੇਰ ਦੇਖਾਂਗੇ।
ਕਿੰਨੇ ਕਿੰਨੇ ਸਾਲ ਵਿਹਲੇ ਰਹਿਣਾ ਬਾਈ?
ਹਜੇ ਦੇਖਦਾ, ਜਿੰਨਾ ਕੁ ਚਿਰ ਕੁਛ ਬਣਦਾ ਨਹੀਂ ਉਹਨਾਂ ਚਿਰ ਵਿਹਲੇ ਹੀ ਹਾਂ।
ਕੀਤਾ ਕੀ ਆ ਬਾਈ ਹੁਣ ਤੱਕ?
ਹੁਣ ਤੱਕ ਤਾਂ ਕੁਛ ਨਹੀਂ ਕੀਤਾ ਜੀ, ਬਸ ਵਿਹਲੇ ਹੀ ਰਹੇ।
ਪੜੇ ਪੜੇ?
ਪੜ੍ਹੇ ਜੀ, ਮੈਂ ਬੀਕਾਮ ਕੀਤੀ ਹੋਈ ਆ ਜੀ।
ਬੀਕਾਮ ਵਿਹਲੇ?
ਹਾਂਜੀ, ਹਾਂਜੀ।
ਬੀਕਾਮ ਹੋ ਕੇ ਵਿਹਲੇ?
ਬਸ ਨੌਕਰੀ ਮਿਲਦੀ ਨਹੀਂ ਜੀ, ਕੀ ਕਰੀਏ। ਵਿਹਲੇ ਨਾ, ਮਿਲੀ ਹੋਈ ਨਹੀਂ ਹੈਗੀ ਜੀ।
ਨੌਕਰੀ ਮਿਲਦੀ ਜਾਂ ਲਈ ਨਹੀਂ? ਟਰਾਈ ਕੀਤੀ ਹੈ?
ਹਾਂਜੀ।
ਟਰਾਈ ਕੀਤੀ ਹੈ?
ਟਰਾਈ ਕੀਤੀ ਹੈ, ਹਾਂਜੀ।
ਕਿੱਧਰ ਕਿੱਧਰ ਕੀਤੀ?
ਮੈਂ ਜੀ ਬੈਂਕ 'ਚ ਵੀ ਕੀਤੀ ਹੈ ਟਰਾਈ, ਆਰਮੀ ਦੇ ਵਿੱਚ ਵੀ ਮੈਂ ਕੀਤੀ ਸੀ ਜੀ, ਉਹ ਕਲੀਅਰ ਹੋ ਗਿਆ ਸੀ ਸਾਰਾ ਤੇ ਪੇਪਰ ਕੈਂਸਲ ਕਰਤੇ ਸੀ ਇਹਨਾਂ ਨੇ। ਹਾਂਜੀ।
ਨਹੀਂ ਫਿਰ ਉੱਥੇ ਤਾਂ ਨਹੀਂ ਕਿਤੇ ਇੰਟਰਵਿਊ ਦੇਣ ਲੱਗੇ ਤਾਂ ਨਹੀਂ ਕਹਿੰਦੇ ਬਸ ਵਿਹਲੇ ਹੀ ਆ?
ਨਾ ਨਾ, ਨਹੀਂ ਨਹੀਂ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਪ੍ਰੀਤਮ ਸਿੰਘ ਗਰੇਵਾਲ ਜੀ।
ਅੱਛਾ ਜੀ, ਗਰੇਵਾਲ ਸਾਹਿਬ ਤੁਸੀਂ ਕੀ ਕਰਦੇ ਜੀ?
ਪਹਿਲਾਂ ਜੀ ਖੇਤੀ ਕੀਤੀ ਆ।
ਠੀਕ ਹੈ ਜੀ।
ਹੁਣ ਗਾਈਆਂ ਦਾ ਫਾਰਮ ਖੋਲ੍ਹਿਆ ਜੀ।
ਠੀਕ ਹੈ ਜੀ। ਕੋਈ ਦੱਸੋ ਪਿੰਡ ਦੀ ਯਾਦ ਫਿਰ।
ਜਾ ਜੀ ਪਹਿਲਾਂ ਜਾਣੀ ਬਸ ਆਹ ਖੂਹਾਂ ਤੇ ਆਪਣੇ ਫਲੇ ਫੁਲੇ ਸਭ ਕੁਝ ਜਾਣੀ ਗਾਏ ਨੇ
ਜੀ।
ਤੇ ਹੁਣ ਬੁੱਢੇ ਹੋ ਗਏ, ਹੁਣ ਬਸ ਗਾਈਆਂ ਦਾ ਫਾਰਮ, ਗਾਈਆਂ ਵੇਚੀ ਜਾਂਦੇ ਆ।
ਪੂਰੇ ਸੱਚ ਕਹਿੰਦੇ ਤੁਸੀਂ ਸ਼ੀਪ ਦੇ ਖਿਡਾਰੀ ਬਹੁਤ ਤਕੜੇ ਹੋ।
ਸੀਪ ਸੀਪ ਵੀ ਹੁਣ ਖੇਡੀ ਗਈ ਜੀ।
ਕਿਹੜੇ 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 ਮਿੱਤਰ ਆ ਤੁਹਾਡੇ ਸੀਪ ਵਾਲੇ?
ਸੀਪ ਵਾਲੇ ਤਾਂ ਕਾ ਬੈਠਾ ਜੀ।
ਅੱਛਾ ਜੀ।
ਆ ਸਾਰੇ ਆ।
ਸਭ ਤੋਂ ਵੱਧ ਫਿਰ ਸੀਪ ਕਿਹਦੇ ਲੱਗਦੀ ਹੈ?
ਸੀਪ ਦਾ ਬਾਬਾ ਜਾਣੀ ਜੂਲਾ ਜਾਲਾ ਖੇਡਿਆ ਨਹੀਂ ਜੀ।
ਨਹੀਂ, ਉਹ ਨਾਰਮਲ ਕਿਹਨੂੰ ਬਣਾ, ਕਿਹਦੇ ਉੱਤੇ ਸੀਪ ਲਾਉਂਦੇ ਹੋ ਸਭ ਤੋਂ ਜ਼ਿਆਦਾ? ਕਿਹੜਾ ਬੰਦਾ ਡਿੱਕੇ ਆਉਂਦਾ?
ਕਿਵੇਂ ਜੀ, ਸਮਝ ਹੀ ਨਹੀਂ ਆਈ।
ਬਈ ਸੀਪ ਆਪਾਂ ਸੀਪ ਲਾਉਂਦੇ ਹੁੰਦੇ ਇੱਕ ਦੂਜੇ ਸੀਪ ਲਾਉਂਦੇ ਨੇ।
ਹਾਂ ਜੀ ਹਾਂ।
ਸਭ ਤੋਂ ਵੱਧ ਸੀਪ ਵੱਧ ਲਵਾਉਂਦਾ ਕੌਣ ਆ?
ਸੀਪ ਤਾਂ ਜੀ ਜੀ ਕੋਈ ਕ- ਕੀ ਕਹਿਣਾ ਵੀ ਕੁਦਰਤੀ ਕੋਈ ਕਿਸੇ ਨੂੰ ਲਾ ਲਾ ਲਵੇ, ਨਹੀਂ ਨਹੀਂ ਕੋਈ ਲਵਾਉਂਦਾ।
ਅੱਛਾ ਜੀ। ਮੈਚ ਪੂਰਾ ਫਸਦਾ?
ਮੈਂ ਪੂਰਾ, ਹਾਂ ਜੀ ਹਾਂ।
ਨਹੀਂ ਕੋਈ ਲਵਾਉਂਦਾ, ਦਿਮਾਗ ਨਾਲ ਖੇਡਦੇ ਆ ਸਾਰੇ, ਸੀਪ ਨਹੀਂ ਕੋਈ ਲਵਾਉਂਦਾ।
ਹਾਂਜੀ।
ਹਾਂ ਜੀ ਹਾਂ।
ਠੀਕ ਹੈ ਬਈ। ਬਈ ਫਿਰ ਸੀਪ ਸਿੱਖੀ ਕਿੱਥੋਂ ਸੀਗੀ ਪਹਿਲਾਂ?
ਸੀਪ ਇੱਥੋਂ ਜੀ।
ਅੱਛਾ ਜੀ। ਕਿਹੜਾ ਤੁਹਾਡਾ ਉਸਤਾਦ ਕੌਣ ਆ? ਕਿਹਨੇ ਸਿਖਾਈ ਤੁਹਾਨੂੰ ਸੀਪ ਲਾਉਣੀ?
ਕਿਸੇ ਨੇ ਨਹੀਂ ਸਿਖਾਈ।
ਚੱਲ ਧਾਰਮਿਕ।
ਧਾਰਮਿਕ ਸੁਣਾ ਦਿਓ ਕੋਈ।
ਨਹੀਂ, ਧਾਰਮਿਕ ਕੋਈ ਗਾਣਾ ਗੁਣਾ ਤਾਂ ਆਉਂਦੇ ਨਹੀਂ ਆਪਾਂ ਨੂੰ।
ਚਲੋ ਬੋਲੀ ਸੁਣਾ ਦਿਓ ਧਾਰਮਿਕ।
ਗਾਣਾ ਬਾਈ ਦਾ ਕੈਮਰਾ ਖਰਾਬ ਕਰੀ ਜਾਂਦਾ, ਤੂੰ ਸੁਣਾ ਕੁਛ।
ਨਹੀਂ ਨਹੀਂ, ਮੈਨੂੰ ਜੇ ਆਉਂਦੀ ਹੋਵੇ ਫੇਰ ਹੀ ਆ।
ਕੋਈ ਗੱਲ ਦੱਸ।
ਚੱਲ ਬਾਈ ਤੂੰ ਦੱਸ ਦੇ, ਤੁਸੀਂ ਦੱਸ ਦਿਓ।
ਮੈਂ ਕੀ ਦੱਸਣਾ ਵੀਰੇ?
ਜਿਹੜਾ ਕੋਈ ਉਹਨੂੰ ਕਹਿ ਰਿਹਾ।
ਮੈਂ ਖੇਤੀ ਕਰਦਾ ਬਾਈ, ਖੇਤੀ ਕਰਦਾ ਮੈਂ ਤਾਂ।
ਹੈ ਪੂਰੇ। ਚੱਲ ਦਾਰੂ ਕਾਹਦੇ ਕਿੰਨੀ ਕੱਢੀ ਆ?
ਕਬੂਤਰ ਰੱਖੇ ਹੋਏ ਆ ਮੇਰੇ।
ਚੱਲ ਦਾਰੂ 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 ਦੱਸ।
ਦਾਰੂ ਫੁੱਲ ਕੱਢੀ ਆ ਜੀ। ਦਾਰੂ ਤਾਂ ਅੱਜ ਵੀ ਜਾਇਜ਼ ਪਰ ਛੱਡਤੀ ਆ।
ਅਸੀਂ ਦੂਈ ਠੇਕੇ ਵਾਲੀ ਤਾਂ ਪੀਤੀ ਨਹੀਂ ਹੈ ਹੁਣ ਤੱਕ।
ਘਰ ਦੀ ਕੱਢ।
ਅੱਛਾ ਜੀ।
ਬਸ ਜਾਨੂੰ ਆਹ ਠੇਕੇ ਵਾਲੀ ਤੁਰੀ ਆ, ਜਾਨੂੰ ਅਸੀਂ ਛੱਡ ਗਏ। ਪਹਿਲੇ ਦਸ ਦੇਸੀ ਪੀਤੀ ਆ।
ਕਿਵੇਂ ਕਿਵੇਂ ਕੱਢਦੇ ਕਿਵੇਂ ਹੁੰਦੇ ਸੀ ਇਹ ਦੱਸੋ।
ਕੱਢਦੇ ਪਹਿਲਾਂ ਆਹ ਤੌੜਿਆਂ 'ਚ ਪਾ ਲੈਣੀ, ਗੁੜ ਪਾ ਕੇ ਦੱਬ ਦੇਣੀ ਰੂੜੀਆਂ 'ਚ।
ਠੀਕ ਹੈ ਜੀ।
ਰੂੜੀਆਂ 'ਚ ਦੱਬ ਕੇ ਜਦੋਂ ਅੱਠਵੇਂ ਨੌਵੇਂ ਦਿਨ ਬਣ ਜਾਣੀ, ਫਿਰ ਉਹਨੂੰ ਕੱਢ ਲੈਣੀ।
ਠੀਕ ਹੈ ਜੀ।
ਕੱਢਣ ਦਾ ਤਜਰਬਾ ਵੀ ਦੱਸਣਾ ਵੀ ਆਹ ਚੀਜ਼ ਲੱਗਦੀ ਸੀ।
ਕੱਢਣ ਦਾ ਬਸ ਪੀਪੇ 'ਚ ਪੀਪੇ 'ਚ ਤੌੜੇ 'ਚ ਤੌੜੇ 'ਚ ਤੌੜੇ 'ਚ ਪੀਪੇ 'ਚ ਪਾ ਲੈਣਾ ਤੌੜੇ ਵਾਲਾ ਸਮਾਨ।
ਠੀਕ ਹੈ ਜੀ।
ਤੇ
ਸਮਾਨ ਕੀ ਕੀ ਪਾਉਂਦੇ ਸੀ ਇਹ ਦੱਸੋ।
ਸਮਾਨ ਵੀ ਕੀ ਪਾਉਂਦੇ ਸੀ, ਕਿਵੇਂ ਧਰਦੇ ਸੀ, ਕੁੱਜਾ ਕੀ ਲੱਗਦਾ ਸੀ?
ਉਹਦਾ ਸੰਤਰਾ ਸੰਤਰੇ ਪਾ ਲੈਣੇ, ਕਿੰਨੂ ਪਾ ਲੈਣੇ, ਅੰਗੂਰ ਪਾ ਲੈਣੇ, ਇਹੋ ਜਿਹੀਆਂ ਚੀਜ਼ਾਂ ਪਾ ਕੇ ਬਸ ਗੁੜ ਪੈ ਜਾਣਾ।
ਠੀਕ ਹੈ। ਠੀਕ ਹੈ ਜੀ।
ਚੱਲ ਉਹਦੀ ਦਾਰੂ ਬਣਾ ਲੈਣੀ।
ਤੂੰ ਝੂਠ ਬੋਲਦਾ ਤਾਂ ਅੰਗੂਰ ਸੀਗੇ?
ਸੀਗੇ।
ਸੀਗੇ ਨਾ? ਨਹੀਂ ਵੀ ਬਾਗ ਤਾਂ ਹੁਣ ਬਾਹਲੇ ਲੱਗੇ ਨੇ ਨਾ, ਉਦੋਂ ਦਾ ਹੀ ਉਦੋਂ ਹੈਗੇ ਸੀ ਇੰਨੇ।
ਉਹ ਸੀਗਾ।
ਠੀਕ ਹੈ। ਇਹ ਸੀ ਪਿੰਡ Tungaheri ਦੀ Sath. ਮੈਨੂੰ ਬਹੁਤ ਵਧੀਆ ਲੱਗਿਆ, ਤੁਸੀਂ ਵੀ ਦੱਸੋ ਤੁਹਾਨੂੰ ਕਿੱਦਾਂ ਲੱਗਿਆ। ਹੁਣ ਵੱਧਦੇ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਇੰਦਰਜੀਤ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, Tungaheri.